ਬਹੁਤ ਲੋਕਾਂ ਦਾ ਦਿਲ ਹੈਗਾ ਸੌ ਸਾਲ ਤੱਕ ਵੀ ਤੰਦਰੁਸਤ ਰਹਿੰਦਾ ਹੈ ਤੇ ਬਹੁਤਿਆਂ ਦੇ ਦਿਲ ਪੱਚੀਆਂ 'ਚ ਇਸ ਵੇਲੇ ਜਵਾਬ ਦੇਈ ਜਾਂਦੇ ਨੇ।
ਕਿ ਭਾਈ ਤੁਸੀਂ ਸਟੰਟ ਵੀ ਪਾ ਲਓ, ਤੁਸੀਂ ਆਪਰੇਸ਼ਨ ਵੀ ਕਰਾ ਲਓ, ਤੁਸੀਂ ਪੇਸਮੇਕਰ ਵੀ ਲਗਵਾ ਲਓ।
ਅੱਛਾ ਜੀ,
ਜੇ ਤੁਹਾਨੂੰ ਫੇਰ ਤਕਲੀਫ ਹੈ, ਤੁਹਾਡਾ ਨਹੀਂ ਸਟੰਟ ਫਿੱਟ ਬੈਠਿਆ, ਤੁਹਾਡਾ ਨਹੀਂ ਆਪਰੇਸ਼ਨ ਫਿੱਟ ਬੈਠਿਆ, ਤੁਹਾਡਾ ਨਹੀਂ ਪੇਸਮੇਕਰ ਠੀਕ ਕੰਮ ਕਰਕੇ ਦੇ ਰਿਹਾ, ਮੇਰੇ ਕੋਲ ਤਾਂ ਆ ਜਾਇਆ ਕਰੋ, ਮੈਂ ਤਾਂ ਵੀ ਤੁਹਾਡੇ ਨਾਲ ਖੜੂੰਗਾ।
ਠੀਕ ਹੈ, ਉਹ ਨੌਬਤ ਹੀ ਨਾ ਆਵੇ ਜੀ ਫਿਰ ਉਸ ਤੋਂ ਪਹਿਲਾਂ ਪੀਸ ਮੇਕਰ ਨਾ ਲੱਗੇ, ਸਟੰਟ ਨਾ ਪੈਣ, ਆਪਰੇਸ਼ਨ ਨਾ ਹੋਵੇ, ਅਟੈਕ ਆਵੇ ਨਾ।
ਉਹਦੇ ਵਿੱਚ ਸਰ
ਜਿਨ੍ਹਾਂ ਨੂੰ ਡਰ ਹੈਗਾ ਜਾਂ ਜਿਨ੍ਹਾਂ ਨੂੰ ਲੱਗਦਾ ਕਿ ਡਾਕਟਰ ਨੇ ਉਹਨਾਂ ਨੂੰ ਦੱਸਤਾ, ਉਹ ਵੀ ਤਾਂ ਬਚਾਅ ਕਰ ਸਕਦੇ ਨੇ ਤੁਹਾਡੇ ਕੋਲ ਆ ਕੇ।
ਮੈਂ ਡਾਕਟਰ ਸਾਹਿਬ ਕੋਲ ਆਇਆ ਸੀ ਤਕਰੀਬਨ ਡੇਢ ਕੁ ਮਹੀਨਾ ਪਹਿਲਾਂ।
ਅੱਛਾ ਜੀ,
ਮੈਨੂੰ ਡਾਕਟਰ ਨੇ ਦੱਸਿਆ ਸੀ ਐਲੋਪੈਥੀ ਵੀ ਥੋੜ੍ਹੀ ਥੋੜ੍ਹੀ ਜਿਹੀ ਬਲੋਕੇਜ ਹੈ, ਸਿਟੀ ਐਂਜੀਓਗ੍ਰਾਫੀ ਕਰਾਈ ਸੀ। ਮੈਂ ਇਹਨਾਂ ਕੋਲ ਅਪਰੋਚ ਕੀਤੀ, ਮੈਂ ਇਹਨਾਂ ਕੋਲ ਆਇਆ। ਹੁਣ ਤਕਰੀਬਨ ਇਹਨਾਂ ਦੀ ਮੈਂ ਡੇਢ ਮਹੀਨਾ ਦਵਾਈ ਖਾਧੀ ਹੈ।
ਠੀਕ ਹੈ।
ਓਨੈਸਟਲੀ ਸਪੀਕਿੰਗ ਕਿ ਮੈਨੂੰ ਉਸ ਦਵਾਈ ਨਾਲ ਬਹੁਤ ਫਾਇਦਾ ਹੋਇਆ ਤੇ ਵਾਕਈ ਕੋਈ ਨਾ ਕੋਈ ਇਸ ਦਵਾਈ 'ਚ ਕਰਾਮਾਤ ਹੈ। ਤਕਰੀਬਨ ਇੱਕ ਹਫ਼ਤੇ ਬਾਅਦ ਮੈਨੂੰ ਸਿੰਪਟਮ ਆਉਣੇ ਸ਼ੁਰੂ ਹੋ ਗਏ ਸੀ ਕਿ ਮੈਨੂੰ ਲੱਗਿਆ ਸੀ ਵੀ ਮੈਂ ਠੀਕ ਹੋ ਰਿਹਾ।
ਤੇ ਡਾਕਟਰ ਨੇ ਤੁਹਾਨੂੰ ਕਿਹਾ ਸੀ ਬਲੋਕਿੰਗ ਦੇਖ ਕੇ ਵੀ ਕੋਈ ਸਟੰਟ ਪਵਾ ਲਓ, ਕੁਝ ਆਪਰੇਸ਼ਨ ਕਰਾ ਲਓ?
ਸਟੰਟ ਬਾਰੇ ਡਾਕਟਰ ਨੈਚੁਰਲੀ ਉਹਨਾਂ ਦਾ ਤਾਂ ਇੱਕ ਥਿਊਰੀ ਇਹੀ ਹੈ ਜੀ ਵੀ ਸਟੰਟ ਪਾਓ।
ਜਦੋਂ ਉਮੀਦ ਅਸੀਂ ਕਿਸੇ ਕੋਲ ਲੈ ਕੇ ਗਏ, ਉਸ ਤੋਂ ਬਾਅਦ ਉਹ ਸਾਡੀ ਟੁੱਟ ਗਈ ਤੇ ਦਿਲ ਤੇ ਉਸ ਦਾ ਸਭ ਤੋਂ ਜ਼ਿਆਦਾ ਅਸਰ ਪੈਂਦਾ ਹੈ। ਕੀ ਪ੍ਰੋਬਲਮਸ ਜਿਹੜੀਆਂ ਆ ਜਾਂਦੀਆਂ ਨੇ? ਤੁਸੀਂ ਦੱਸ ਰਹੇ ਸੀ ਸਿਰਫ ਹਾਰਟ ਅਟੈਕ ਜਾਂ ਬਲੋਕਿੰਗ ਹੀ ਕੋਈ ਸਮੱਸਿਆ ਨਹੀਂ ਹੈ।
ਇਹ ਤਾਂ ਕੁਛ ਨਹੀਂ, ਇਹ ਤਾਂ ਆਮ ਪ੍ਰਚਲਿਤ ਹੋ ਗਈਆਂ ਵੀ ਬਿਮਾਰੀਆਂ ਹੈਗੀਆਂ ਕਿ ਤਾਂ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਨੇ ਕਿ ਜੇ ਤੈਨੂੰ ਹਾਰਟ ਅਟੈਕ ਆ ਗਿਆ, ਤੈਨੂੰ ਆਹ ਹੋ ਗਿਆ। ਨਾ, ਦਿਲ ਫੇਲ ਵੀ ਹੁੰਦੇ ਨੇ, ਹਾਰਟ ਸਿੰਕ ਵੀ ਹੁੰਦਾ। ਇਹ ਬਾਲ ਰਿਪਲੇਸ ਹੋਇਆ ਵਾ ਸੀਗਾ, ਸਰਜਰੀ ਹੋਈ ਵੀ ਸੀਗੀ। ਫਿਰ ਕਿਤੇ ਸਾਡੇ ਕੋਲ ਆਇਆ, ਅਸੀਂ ਉਹਨੂੰ ਦੇਖ ਕੇ ਕਿਤੇ ਕਹਿ ਦਿੱਤਾ ਭਾਈ ਤੂੰ ਬਿਮਾਰ ਨਹੀਂ, ਤੇਰੀ ਖੁਰਾਕ ਘੱਟ ਹੈ। ਅਤੇ ਅਸੀਂ ਉਹ ਘਿਓ ਦੁੱਧ 'ਤੇ ਲਾਇਆ, ਮਹਾਰਾਜ ਦੀ ਕਿਰਪਾ ਸਮਾਂ ਪਾ ਕੇ ਉਹਦੇ ਸਾਰੇ ਟੈਸਟ ਨਾਰਮਲ ਆ ਗਏ। ਹੁਣ ਡਾਕਟਰ ਨੇ ਸਾਰੀਆਂ ਉਹਦੀਆਂ ਦਵਾਈਆਂ ਹੀ ਬੰਦ ਕਰਤੀਆਂ।
ਸਭ ਤੋਂ ਵੱਡਾ ਫਾਇਦਾ ਕੀ ਹੋਇਆ?
ਪਤਾ ਮੈਨੂੰ ਇਹ ਸੀ ਕਿ ਜਿਸ ਤਰ੍ਹਾਂ ਮੈਨੂੰ ਸਾਹ ਚੜ੍ਹ ਜਾਂਦਾ ਸੀ, ਹੁਣ ਮੈਨੂੰ ਕੋਈ ਸਾਹ ਨਹੀਂ ਚੜ੍ਹਦਾ। ਸੈਰ ਕਰਦਾ ਮੈਂ ਤਕਰੀਬਨ ਇੱਕ ਘੰਟਾ ਸਵਾ ਘੰਟਾ ਰੋਜ਼ ਸੈਰ ਕਰਦਾ, ਮੈਨੂੰ ਕੋਈ ਸਾਹ ਨਹੀਂ ਚੜ੍ਹਦਾ।
ਤੇ ਪਹਿਲਾਂ ਜੀ
ਪਹਿਲਾਂ ਮੈਨੂੰ ਤਕਰੀਬਨ ਪੰਜ ਸੌ ਮੀਟਰ ਤੁਰਦਾ ਸੀ, ਮੈਨੂੰ ਸਾਹ ਚੜ੍ਹਨ ਲੱਗ ਜਾਂਦਾ ਸੀ।
ਮਤਲਬ ਪੰਜ ਸੌ ਮੀਟਰ ਤੁਰਨ ਦੇ
ਹਾਂ, ਪੰਜ ਸੌ ਮੀਟਰ ਤੁਰਨ 'ਤੇ ਹੀ ਸਾਹ ਚੜ੍ਹ ਜਾਂਦਾ ਸੀ। ਕੋਈ ਘਬਰਾਹਟ ਨਹੀਂ ਹੁੰਦੀ, ਕੋਈ ਪਲਪੀਟੇਸ਼ਨ ਨਹੀਂ ਹੁੰਦੀ। ਸਟੈਪ ਕਰਦਾ, ਸਟੈਪਿੰਗ 'ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਡਾਕਟਰ ਸਾਹਿਬ ਦੀ ਆਪਣੀ ਜਿਹੜੀ ਹੈ ਇਹਨਾਂ ਦੀ ਦਵਾਈ ਬਹੁਤ ਵਧੀਆ।
ਸੀ ਇੱਕ ਬੰਦੇ ਨੂੰ ਇਹ ਵੀ ਫੜ ਲਿਆ ਕਿ ਜਿਹੜਾ ਉਹਦੇ ਹਾਰਟ ਦੇ ਉੱਤੇ ਕੈਮੀਕਲ ਦਾ ਅਸਰ ਹੋਇਆ ਹੈ। ਇਹ ਕਿਵੇਂ ਇਹ ਕਿਵੇਂ ਪਤਾ ਲੱਗ ਜਾਂਦਾ ਜੀ? ਇਹ ਲੱਗਦਾ ਕਿਵੇਂ, ਮਤਲਬ ਕੀ ਆਵਾਜ਼ ਅੰਦਰੋਂ ਕਿਸ ਤਰ੍ਹਾਂ ਦੀ ਕੀ ਚੀਜ਼ ਆਉਂਦੀ ਹੈ?
ਹੁਣ ਸਵੇਰੇ ਵੀ ਮਰੀਜ਼ ਆਏ ਸੀਗੇ, ਮੈਂ ਕਿਹਾ ਤੁਹਾਡੇ ਟੈਸਟਾਂ 'ਚ ਕੁਛ ਨਹੀਂ ਆਉਣਾ, ਬਿਮਾਰੀ ਤੁਹਾਡੀ ਆ ਹੈ। ਇੱਕ ਹੋਰ ਆਏ ਸੀ, ਮੈਂ ਕਿਹਾ ਸਦਮਾ ਦੱਸ ਦੇ ਕੋਈ ਨਾ ਕੋਈ ਹੈਗਾ।
ਤਾਂ ਬਹੁਤ ਵਾਰ ਹੁੰਦਾ ਵੀ ਤੁਹਾਡੇ ਕੋਲ ਲੋਕ ਜਿਹੜਾ ਆਉਂਦੇ ਨੇ ਤੇ ਤੁਸੀਂ ਉਹਨਾਂ ਨੂੰ ਇੱਕੋ ਡੱਬੀ ਦੇ ਦਿੰਦੇ ਹੋ, ਉਹ ਡੱਬੀ ਕੀ ਸ਼ੈ ਚੀਜ਼ ਹੈ ਜੀ? ਉਹਦੇ ਵਿੱਚ ਕੀ ਭਰ ਕੇ ਰੱਖਿਆ ਹੋਇਆ ਤੁਸੀਂ? ਕਰਦੀ ਕੀ ਹੋਈ?
ਇਹ ਐਸੀਡਿਟੀ, ਕੋਲੈਸਟਰੋਲ, ਛੋਟੀ ਮੋਟੀ ਦਿਲ ਦੀ ਧੜਕਣ, ਲੇਡੀ ਦੀ ਪ੍ਰੋਬਲਮ, ਬੰਦਿਆਂ ਨੂੰ ਘਬਰਾਹਟ, ਇੱਦਾਂ ਦੀ ਸਾਰੀਆਂ ਚੀਜ਼ਾਂ ਇਕੱਲੀ ਗੋਲੀ ਚੱਕਦੀ। ਉੱਠਦੇ ਸਵੇਰੇ ਇੱਕ ਗੋਲੀ ਮੂੰਹ 'ਚ ਪਾ ਲਓ ਪਾਣੀ ਨਾਲ।
ਕਿਸੇ ਦਾ ਦਿਲ ਸੌ ਸਾਲ ਤੱਕ ਵੀ ਤੰਦਰੁਸਤ ਰਹਿ ਜਾਂਦਾ ਹੈ ਤੇ ਕਿਸੇ ਦਾ ਦਿਲ ਪੱਚੀ ਸਾਲਾਂ ਦੇ ਵਿੱਚ ਵੀ ਕਮਜ਼ੋਰ ਹੋ ਜਾਂਦਾ ਹੈ। ਇਹ ਕਿਉਂ ਹੁੰਦਾ? ਸਾਰੀਆਂ ਗੱਲਾਂ ਅੱਜ ਤੁਹਾਡੇ ਨਾਲ ਅਸੀਂ ਕਰਨ ਵਾਲੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਡਾਕਟਰ ਸੁਭਾਸ਼ ਖਟਾਣਾ ਸਾਹਿਬ, ਜੋ ਦਿਲਾਂ ਦੇ ਮਾਹਰ ਨੇ ਔਰ ਖਣਕਾ ਕੇ ਦਿਲ ਨੂੰ ਹਮੇਸ਼ਾ ਇਹ ਕਹਿੰਦੇ ਨੇ ਕਿ ਅਸੀਂ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਨਮਸਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਅੱਛਾ ਡਾਕਟਰ ਸਾਹਿਬ, ਵੱਡਾ ਸਵਾਲ ਇੱਥੇ ਇਹ ਹੈ, ਜਿਹੜੀ ਕਿ ਆਪਣੀ ਬਿਹਾਈਂਡ ਦਾ ਕੈਮਰਾ ਗੱਲਬਾਤ ਹੋਈ ਹੈ, ਬਹੁਤ ਲੋਕਾਂ ਦਾ ਦਿਲ ਹੈਗਾ ਸੌ ਸਾਲ ਤੱਕ ਵੀ ਤੰਦਰੁਸਤ ਰਹਿੰਦਾ ਹੈ ਤੇ ਬਹੁਤਿਆਂ ਦੇ ਦਿਲ ਪੱਚੀਆਂ 'ਚ ਇਸ ਵੇਲੇ ਜਵਾਬ ਦੇਈ ਜਾਂਦੇ ਨੇ। ਇਹ ਕੋਈ ਬਣਾਉਣ ਕਰਨ 'ਚ ਵੀ ਕੋਈ ਘਾਟ ਬਾਤ ਹੈ ਜੀ ਕੁਦਰਤ ਦੀ?
ਸਰ, ਦਿਲ ਤਾਂ ਹਮੇਸ਼ਾ ਜਵਾਨ ਰਹਿੰਦਾ ਹੈ ਤੁਹਾਡੀਆਂ ਭਾਵਨਾਵਾਂ ਨਾਲ, ਤੁਹਾਡੀ ਜ਼ਿੰਮੇਵਾਰੀਆਂ ਨਾਲ, ਉਸ ਤੋਂ ਉੱਪਰ ਹੁੰਦੀ ਤੁਹਾਡੀ ਖੁਰਾਕ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਜਿਹੜਾ ਇਹ ਸਮਾਂ ਚੱਲ ਰਿਹਾ ਹੈ, ਇਹਦੇ 'ਚ ਭਾਵਨਾਵਾਂ ਦੀ ਕਦਰ ਤਾਂ ਹੁਣ ਖਤਮ ਹੋ ਗਈ, ਹੁਣ ਕਿਸੇ 'ਤੇ ਕੋਈ ਭਰੋਸਾ ਨਹੀਂ ਰਹਿ ਗਿਆ ਵਾ। ਸਾਡੇ 'ਤੇ ਵੀ ਲੋਕ ਡਾਕਟਰਾਂ 'ਤੇ ਵੀ ਭਰੋਸਾ ਕਰਦੇ, ਪਰ ਸ਼ਾਇਦ ਅਸੀਂ ਇੰਨੇ ਖਰੇ ਨਹੀਂ ਉਤਰਦੇ ਭਰੋਸੇ 'ਤੇ ਵੀ। ਜੋ ਅਸੀਂ ਗੱਲਾਂ ਕਰਦੇ ਹਾਂ ਉਹ ਵਿੱਚੋਂ ਅਸੀਂ ਹੁੰਦੇ ਹਾਂ ਕਿ ਨਹੀਂ ਹੁੰਦੇ। ਇੱਕ ਨਾ ਵੱਖਰੀ ਦੀਵਾਰ ਜੀ ਸਮਾਜ ਦੇ ਵਿੱਚ ਇੱਕ ਦੂਜੇ ਤੋਂ ਪੈਦਾ ਹੁੰਦੀ ਜਾ ਰਹੀ ਹੈ। ਵੱਡਾ ਸੈਟਬੈਕ ਜੇ ਦਿਲ ਦੀ ਕਮਜ਼ੋਰੀ ਹੈ ਤਾਂ ਜਿੱਥੇ ਤੁਸੀਂ ਉਮੀਦ ਲੈ ਕੇ ਜਾਂਦੇ ਜਦ ਉੱਥੋਂ ਤੁਹਾਨੂੰ ਨਿਰਾਸ਼ਾ ਮਿਲਦੀ ਹੈ, ਇਹ ਸਭ ਤੋਂ ਜ਼ਿਆਦਾ ਕਮਜ਼ੋਰੀ ਪੈਦਾ ਕਰਦੀ ਹੈ, ਜਿਹੜਾ ਮੇਰਾ ਅਨੁਭਵ ਹੈ, ਕਿਉਂਕਿ ਮੈਂ ਸਮਾਜ ਨਾਲ ਬਹੁਤ ਜੁੜ ਕੇ ਚੱਲਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਸਾਡੇ ਕੋਲ ਲੋਕੀ ਆਉਂਦੇ ਨੇ, ਉਹਨਾਂ ਦੇ ਇਮੋਸ਼ਨ ਦੇਖੀਦੇ ਹੈ। ਆਪ ਜੀ ਦਾ ਪ੍ਰਸ਼ਨ ਹੈਗਾ ਕਿ ਪੱਚੀ ਸਾਲ ਦੀ ਉਮਰ ਦੇ ਵਿੱਚ ਜਾਂ ਸੌ ਸਾਲ ਦੀ ਉਮਰ ਦੇ ਵਿੱਚ, ਪੱਚੀਆਂ ਸਾਲਾਂ ਦੇ ਬੱਚੇ ਨੂੰ ਜ਼ਿੰਮੇਵਾਰੀਆਂ ਬਹੁਤ ਪੈ ਗਈਆਂ ਵੀ ਆ।
ਠੀਕ ਹੈ, ਓਕੇ,
ਉਹਦੀਆਂ ਸਕੂਲਾਂ ਦੀਆਂ ਫੀਸਾਂ, ਘਰ ਦੀਆਂ ਜ਼ਿੰਮੇਵਾਰੀਆਂ, ਸਟੇਬਿਲਟੀ ਹੈ ਨਹੀਂ।
ਠੀਕ ਹੈ,
ਬੱਚਾ ਕਿੰਨਾ ਕੁ ਕੰਮ ਕਰ ਲੂਗਾ ਸਰ? ਹਰ ਇੱਕ ਨੂੰ ਲਾਈਫ ਸਟਾਈਲ ਦਿਖਾ ਦਿੱਤਾ ਗਿਆ ਕਿ ਆਹ ਬ੍ਰਾਂਡ ਆਹ ਫਲਾਨਾ ਧਮਕਾ।
ਹੂੰ,
ਸੌ ਸਾਲ ਵਾਲੀ ਦੀ ਗੱਲ ਇਹ ਹੈਗੀ ਕਿ ਉਹਨੇ ਪੈਦਲ ਚੱਲ ਕੇ ਧਰਤੀ ਦੇਖੀ ਵੀ ਹੈ, ਗਾਹੀ ਵੀ ਹੈ, ਉਹਦੀਆਂ ਇਮੋਸ਼ਨ ਹਜੇ ਵੀ ਕੰਟਰੋਲ ਨੇ। ਪਰ ਜਦ ਉਹਦੇ ਬੱਚਿਆਂ ਨੂੰ ਕਿਤੇ ਇੱਦਾਂ ਦਾ ਕੋਈ ਨੁਕਸਾਨ ਹੋ ਜਾਂਦਾ ਜਾਂ ਕੋਈ ਇੱਦਾਂ ਦਾ ਘਾਟਾ ਨਫਾ ਹੋ ਜਾਂਦਾ, ਜਿਹੜਾ ਜ਼ਿੰਦਗੀ ਭਰ ਦੀ ਕਮਾਈ ਉਹ ਲੁੱਟੀ ਠੱਗੀ ਜਾਂਦੀ ਹੈ, ਉਹ ਪਿਓ ਪੁੱਤ ਦੋਨੋਂ ਹੀ ਮਤਲਬ ਕਮਜ਼ੋਰ ਹੈ। ਚਾਹੇ ਫਿਰ ਪੱਚੀ ਸਾਲ ਵਾਲੇ ਦੇ ਪਿਓ ਪੰਜਾਹ ਸਾਲ ਦਾ ਹੈ, ਪੰਜਾਹ ਸਾਲ ਵਾਲੇ ਦਾ ਸੱਤਰ ਪਝੱਤਰ ਅੱਸੀ ਸਾਲ ਦਾ ਹੈ।
ਠੀਕ ਹੈ,
ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਹੁਣ ਅਨੁਭਵ ਕੀਤੀਆਂ ਜਾ ਰਹੀਆਂ ਹੈਗੀਆਂ ਕਿ ਸਮਾਜ 'ਚੋਂ ਵਿਸ਼ਵਾਸ ਖਤਮ ਹੁੰਦਾ ਜਾ ਰਿਹਾ ਹੈ ਅਤੇ ਉਸਦੇ ਅਕੋਰਡਿੰਗ ਤੁਹਾਨੂੰ ਬਿਮਾਰੀ ਜ਼ਿਆਦਾ ਲੱਗ ਰਹੀ ਹੈ।
ਹੂੰ, ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਇੱਥੇ ਅਸੀਂ ਮਾਮਲਾ ਬੜਾ ਪੇਚੀਦਾ ਹੋ ਜਾਂਦਾ ਦਿਲ ਦੀ ਅਗਰ ਜੇਕਰ ਅਸੀਂ ਗੱਲ ਕਰੀਏ ਕਿ ਇਸ ਵੇਲੇ ਬਹੁਤ ਸਾਰੀਆਂ ਤੁਹਾਡੀ ਗੱਲਬਾਤ ਤੋਂ ਬਾਅਦ ਇਹ ਸਾਹਮਣੇ ਆਇਆ ਕਿ ਇੱਕ ਬੱਚੇ ਦੇ ਉੱਤੇ ਪੱਚੀ ਸਾਲ ਦਾ ਬੱਚਾ, ਉਹਦੇ ਤੇ ਜ਼ਿੰਮੇਵਾਰੀਆਂ ਜ਼ਿਆਦਾ ਹੋ ਗਈਆਂ, ਪਰ ਜਦੋਂ ਸੌ ਸਾਲ ਵਾਲਾ ਦਿਲ ਪੱਚੀ ਸਾਲ ਦਾ ਸੀ, ਜ਼ਿੰਮੇਵਾਰੀਆਂ ਤਾਂ ਉਹਦੇ ਵੀ ਉਨੀਆਂ ਸੀ ਜੀ।
ਉਦੋਂ ਸਰ ਸਮੇਂ ਦੇ ਵਿੱਚ ਸਬਰ ਸੀਗਾ, ਲੋਕ ਗੁਰੂ ਘਰਾਂ 'ਚ ਮੱਥਾ ਹੀ ਟੇਕਣ ਜਾਂਦੇ ਆ, ਸੁਣਨ ਨਹੀਂ ਜਾਂਦੇ। ਹਮੇਸ਼ਾ ਹੀ ਕਿਹਾ ਜਾਂਦਾ ਸੀ ਕਿ ਵੀ ਸਬਰ ਸੰਤੋਖ ਬੰਦੇ ਨੂੰ ਹੋਣਾ ਚਾਹੀਦਾ ਹੈ, ਤੇ ਹੁਣ ਸਬਰ ਹੀ ਮੁੱਕ ਗਿਆ। ਤਰਸ ਸਾਨੂੰ ਵੀ ਆਉਂਦਾ, ਅਸੀਂ ਵੀ ਇਸੇ ਸਮਾਜ ਦੇ ਅੰਗ ਹਾਂ, ਅਸੀਂ ਵੀ ਆਪਣੇ ਆਪ ਨੂੰ ਦੇਖਦੇ ਹਾਂ।
ਠੀਕ ਹੈ। ਹੂੰ
ਅਸੀਂ ਬਹੁਤ ਮਹਾਰਾਜ ਦੀ ਕਿਰਪਾ ਬਾਬੇ ਨਾਨਕ ਨੂੰ ਮੰਨਦੇ ਹਾਂ, ਅਸੀਂ ਬੜਾ ਸਬਰ ਲਾ ਕੇ ਜ਼ਿੰਦਗੀ ਨੂੰ ਜੀਂਦੇ ਹਾਂ। ਤੇ ਅਸੀਂ ਸਫ਼ਰ ਜੇ ਆਹ ਮਾਇਆ ਵੀ ਦੁਨੀਆ ਦਾ ਕਰਦੇ ਹਾਂ ਤਾਂ ਲੋਕਾਂ ਨੂੰ ਲੱਗਦਾ ਵੀ ਸਾਡਾ ਮਹਿਲ ਨਹੀਂ ਹੈਗਾ, ਪਰ ਜੇ ਸਕੂਨ ਸਾਨੂੰ ਪੁੱਛੇ, ਸਰ ਮੇਰੀ ਬੇਟੀ ਨਾਲ ਡਾਕਟਰ ਹੈਗੀ ਹੈ, ਮੇਰਾ ਬੇਟਾ ਨਾਲ ਆਪਣੇ ਫਾਰਮਾ ਯੂਨਿਟ ਚਲਾਉਂਦਾ, ਮੈਂ ਬੈਠਾ ਹੈਗਾ।
ਠੀਕ ਹੈ।
ਸਾਡਾ ਤਾਂ ਜੇ ਅਸੀਂ ਕਹੀਏ ਵੀ ਅਸੀਂ ਮੇਰੇ ਬੱਚਿਆਂ ਨੇ ਕਦੇ ਉਸ ਤਰੀਕੇ ਦਾ ਨਹੀਂ ਕੀਤਾ, ਮੈਂ ਨਹੀਂ ਕਦੇ ਉਛਲ ਕੇ ਚੱਲਿਆ,
ਠੀਕ ਹੈ।
ਅਸੀਂ ਆਪਣੀ ਲਿਮਟ ਦੇ ਵਿੱਚ ਚੱਲਦੇ ਹਾਂ ਔਰ ਸਤਿਗੁਰ ਨੇ ਕਮੀ ਵੀ ਕਿਸੇ ਗੱਲ ਦੀ ਨਹੀਂ ਰੱਖੀ ਵੀ ਹੈ।
ਠੀਕ ਹੈ।
ਔਰ ਸਤਿਗੁਰ ਦੀ ਕਿਰਪਾ ਪਰਿਵਾਰ ਆਪਣੀ ਤੰਦਰੁਸਤੀ ਨਾਲ ਆਪਣੀ ਜ਼ਿੰਦਗੀ ਜੀਂਦਾ ਹੈ। ਅਤੇ ਆਹ ਅਬੜ ਸਬੜ ਜਿਹੇ ਲੋਕਾਂ ਵਾਲਾ ਖਾਂਦੇ ਵੀ ਨਹੀਂ ਹੈਗੇ, ਸਿੱਧੀ ਜਿਹੀ ਗੱਲ ਹੈ, ਠੀਕ ਹੈ ਨਾ?
ਠੀਕ ਹੈ।
ਕਿਉਂਕਿ ਪੜ੍ਹਾਈਆਂ ਸਾਰੇ ਪਰਿਵਾਰ ਦੀਆਂ ਇੰਨੀਆਂ ਕੁ ਹੈਗੀਆਂ, ਸਭ ਨੂੰ ਪਤਾ ਵੀ ਕਿਹੜੀ ਚੀਜ਼ ਖਾਧਿਆਂ ਕਦ ਕੀ ਹੋਇਆ ਸੀ, ਉਹ ਮੁੜ ਕੇ ਅਗਲੀ ਗੱਲ ਨੂੰ ਵਿਚਾਰ ਕੇ ਹੀ ਚੱਲਦਾ, ਠੀਕ ਹੈ ਨਾ?
ਠੀਕ ਹੈ। ਜੀ ਜੀ। ਅੱਛਾ, ਤੇ ਫਿਰ ਜਦੋਂ ਅਸੀਂ ਇਮੋਸ਼ਨਸ ਦੀ ਗੱਲ ਕਰਦੇ ਹਾਂ ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਜਦੋਂ ਦਿਲ ਟੁੱਟਦਾ ਹੈ, ਯਾਨੀ ਕਿ ਜਦੋਂ ਉਮੀਦ ਅਸੀਂ ਕਿਸੇ ਕੋਲ ਲੈ ਕੇ ਗਏ, ਉਸ ਤੋਂ ਬਾਅਦ ਉਹ ਸਾਡੀ ਟੁੱਟ ਗਈ ਤੇ ਦਿਲ ਤੇ ਉਸ ਦਾ ਸਭ ਤੋਂ ਜ਼ਿਆਦਾ ਅਸਰ ਪੈਂਦਾ ਹੈ। ਕੀ ਪ੍ਰੋਬਲਮਸ ਜਿਹੜੀ ਆ ਜਾਂਦੀਆਂ ਨੇ? ਤੁਸੀਂ ਦੱਸ ਰਹੇ ਸੀ ਸਿਰਫ ਹਾਰਟ ਅਟੈਕ ਜਾਂ ਬਲੌਕਿੰਗ ਹੀ ਕੋਈ ਸਮੱਸਿਆ ਨਹੀਂ ਹੈ।
ਇਹ ਤਾਂ ਕੁਛ ਨਹੀਂ, ਇਹ ਤਾਂ ਆਮ ਪ੍ਰਚਲਿਤ ਹੋ ਗਈਆਂ ਵੀ ਬਿਮਾਰੀਆਂ ਹੈਗੀਆਂ ਕਿ ਤਾਂ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਨੇ ਕਿ ਜੇ ਤੈਨੂੰ ਹਾਰਟ ਅਟੈਕ ਆ ਗਿਆ, ਤੈਨੂੰ ਆਹ ਹੋ ਗਿਆ। ਨਾ, ਦਿਲ ਫੇਲ ਵੀ ਹੁੰਦੇ ਨੇ,
ਹੂੰ ਅੱਛਾ,
ਹਾਰਟ ਸਿੰਕ ਵੀ ਹੁੰਦਾ ਹੈ।
ਠੀਕ ਹੈ।
ਕਿਸੇ ਦੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਇੰਨੀ ਆ ਜਾਂਦੀ ਹੈ, ਰਿਸ਼ਤਿਆਂ ਦੇ ਵਿੱਚ ਧੋਖਾ ਇੰਨਾ ਹੋ ਜਾਂਦਾ ਹੈ। ਆਰਟੀਕਲ ਆ ਰਹੇ ਨੇ, ਡਾਈਵੋਰਸ ਰੇਟ ਵੱਧ ਰਹੇ ਨੇ।
ਹੂੰ ਠੀਕ ਹੈ।
ਬੱਚੇ ਹਰ ਇੱਕ ਦੀ ਤਮੰਨਾ ਕਿ ਮੇਰੇ ਕੋਲ ਆਹ ਵੀ ਹੋਵੇ, ਉਹ ਵੀ ਹੋਵੇ। ਹੁਣ ਉਹਨੂੰ ਇਹ ਨਹੀਂ ਪਤਾ ਵੀ ਤੈਨੂੰ ਵਕਤ ਨਾਲ ਹੀ ਚੀਜ਼ਾਂ ਮਿਲਣੀਆਂ। ਤੇਰੇ ਮਾਂ ਬਾਪ ਕਿਹੜੇ ਕਮਲੇ ਸੀਗੇ, ਕਮਾਈ ਤਾਂ ਉਹਨਾਂ ਨੇ ਵੀ ਕੀਤੀ ਹੈ।
ਠੀਕ ਗੱਲ ਹੈ ਜੀ।
ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਮੈਂ ਇੱਕ ਵਾਰੀ ਕਿਤੇ ਨਾਈ ਦੇ ਬੈਠਾ ਵਾਲ ਕਟਾਉਂਦਾ ਸੀ, ਤਾਂ ਨਾਈਆਂ ਦੀ ਦੁਕਾਨਾਂ 'ਤੇ ਆਮ ਤੌਰ 'ਤੇ ਲੋਕੀ ਪੰਜ ਚਾਰ ਜਣੇ ਹੁੰਦੇ, ਗੱਪਾਂ ਮਾਰਦੇ, ਗੱਲਾਂ ਹੁੰਦੀਆਂ।
ਠੀਕ ਹੈ।
ਤੇ ਇੱਕ ਆਇਆ, ਕਹਿੰਦਾ ਸਾਡੇ ਪਿਓ ਨੂੰ ਤਾਂ ਅਕਲ ਹੀ ਨਹੀਂ ਸੀਗੀ, ਆਹ ਕਰ ਲੈਂਦਾ, ਉਹ ਕਰ ਲੈਂਦਾ, ਫਲਾਨਾ ਢਿਮਕਾਨਾ। ਹਰ ਕੋਈ ਮਤਲਬ ਆਪਣੇ ਆਪ ਨੂੰ ਨਵੇਂ ਜਵਾਨੀ 'ਚ ਅਕਲ ਜ਼ਿਆਦਾ ਦਿਸਦੀ ਹੈ।
ਠੀਕ ਹੈ। ਠੀਕ ਹੈ।
ਚਲੋ ਮੈਨੂੰ ਕੀ ਲੈਣਾ, ਮੈਂ ਆਪਣੇ ਵਾਲ ਵੂਲ ਕਟਵਾਏ ਅਤੇ ਮੈਂ ਨਾਈ ਦੇ ਪੈਸੇ ਦੇ ਕੇ ਉਹਨੂੰ ਪੁੱਛ ਕਿਹਾ, ਮੁੰਡੇ ਦੇ ਮੋਢੇ 'ਤੇ ਹੱਥ ਰੱਖ ਕੇ, ਮੈਂ ਕਿਹਾ ਪੁੱਤਰ ਤੇਰਾ ਪਿਓ ਨਹੀਂ, ਮੈਂ ਵੀ ਤੇ ਉਹਦੇ ਹਾਣ ਦੇ, ਅਸੀਂ ਵਾਕਿਆ ਹੀ ਕਮਲੇ ਸੀਗੇ, ਸਾਨੂੰ ਤੁਹਾਡੇ ਵਾਲੀਆਂ ਗੱਲਾਂ ਨਹੀਂ ਆਈਆਂ। ਅਤੇ ਤੂੰ ਦੁਬਾਰਾ ਜਿੱਦਣ ਪੰਜ ਸੱਤ ਸਾਲ ਨੂੰ, ਦਸ ਸਾਲ ਨੂੰ ਵੀ ਇਸੇ ਨਾਈ ਦੇ ਮੈਨੂੰ ਮਿਲ ਜਾਈਂ, ਮੇਰਾ ਨਾਈ ਪੱਕਾ ਹੈ, ਹੈਂ, ਅਤੇ ਮੈਨੂੰ ਦੱਸੀ ਤੂੰ ਕਿੰਨੀ ਕੁ ਤਰੱਕੀ ਕਰ ਗਿਆ।
ਹੂੰ ਠੀਕ ਹੈ।
ਅੱਛਾ, ਸੰਜੋਗ ਦੀ ਗੱਲ, ਕਿਤੇ ਸਮਾਂ ਪਾ ਕੇ ਥੋੜ੍ਹਾ ਜਿਹਾ ਫਿਰ ਮੈਨੂੰ ਮਿਲ ਗਿਆ। ਮੈਂ ਕਿਹਾ ਉਹ ਸੁਣਾ, ਤੇਰੀ ਵੱਡੀ ਕਾਰ ਕਿੱਥੇ ਹੈ, ਫਲਾਨਾ ਦੁਕਾਨ ਹੈ, ਤੇਰੀ ਅੱਜ ਪੈਰੀਂ ਜੁੱਤੀ ਵੀ ਨਹੀਂ ਹੈ।
ਹੂੰ
ਉਹ ਜੀ ਬਸ ਆਪ ਮਤ ਛੇੜੋ ਐਸੇ ਵੈਸੇ। ਮੈਂ ਕਿਹਾ ਨਹੀਂ ਪੁੱਤ, ਕਮਲਾ ਕੋਈ ਨਹੀਂ ਸੀਗਾ, ਜਿਹਦੀ ਜਿੰਨੀ ਪੇਸ਼ ਲੱਗਦੀ ਅਗਲੇ ਨੇ ਸਾਰੀ ਕੀਤੀ।
ਸਹੀ ਗੱਲ ਹੈ। ਸਾਰੀ ਕੀਤੀ ਹੈ।
ਹੁਣ ਭਾਈ ਯੁੱਗ ਬਦਲ ਗਿਆ ਵਾ, ਪਰਿਵਾਰ ਦੇ ਜਿੰਨੇ ਜੀਅ ਉਨੇ ਕੰਮ ਕਰਦੇ।
ਠੀਕ ਹੈ।
ਪਹਿਲੇ ਇੱਕ ਬੰਦੇ ਨੇ ਕਮਾਉਣਾ, ਟੱਬਰ ਪਾਲਣਾ, ਸਾਰਾ ਟੱਬਰ ਸਬਰ ਨਾਲ ਚੱਲਦਾ ਸੀ।
ਠੀਕ ਹੈ।
ਹੁਣ ਜਿੰਨੇ ਜੀਅ ਕਮਾਉਂਦੇ ਉਹਨੇ ਦੇ ਵੱਖਰੇ ਵੱਖਰੇ ਜੋਮੈਟੋ ਤੋਂ ਆਰਡਰ ਆਉਂਦੇ ਕਿ ਮੈਂ ਆਹ ਨਹੀਂ ਖਾਂਦਾ, ਮੈਂ ਉਹ ਨਹੀਂ ਖਾਂਦਾ।
ਠੀਕ ਹੈ ਜੀ।
ਇੰਨੇ ਦੀ ਰੋਟੀ ਨਹੀਂ ਹੁੰਦੀ ਜਿੰਨੇ ਉਹਨਾਂ ਦੇ ਆਉਣ ਜਾਣ ਦਾ ਕਿਰਾਇਆ ਹੀ ਹੁੰਦਾ।
ਠੀਕ ਹੈ ਜੀ।
ਤੇ ਸਰ ਸਬਰ ਇਹਨਾਂ ਲੋਕਾਂ ਨੂੰ ਕਿੱਥੇ ਤੇ ਆਉਣਾ ਹੈਗਾ? ਜੇ ਅਸੀਂ ਇਹਨਾਂ ਦੇ ਨਾਲ ਗੱਲ ਕਰੀਏ, ਅਸੀਂ ਬਿਯੋਂਡ ਮੈਡੀਕਲ ਸਾਇੰਸ ਜਾ ਕੇ ਸਮਾਜ ਨਾਲ ਜੁੜ ਕੇ ਗੱਲ ਕਰਦੇ ਹਾਂ ਵੀ ਬਿਮਾਰ ਹੋਣ ਤੋਂ ਪਹਿਲਾਂ ਤੁਸੀਂ ਥੋੜ੍ਹਾ ਜਿਹਾ ਆਪਣੇ ਘਰ ਪਰਿਵਾਰ ਨੂੰ ਟਾਈਮ ਦਿਓ, ਦੁੱਖ ਸੁੱਖ ਦਾ ਸਾਂਝ ਕਰੋ, ਅੱਧੀਆਂ ਬਿਮਾਰੀਆਂ ਤੋਂ ਸਮਾਜ ਵੈਸੇ ਬਚ ਜਾਊਗਾ।
ਠੀਕ ਹੈ।
ਅੱਧੀਆਂ ਬਿਮਾਰੀਆਂ ਤੋਂ ਸਰ ਤੁਸੀਂ ਵੈਸੇ ਬਚ ਜਾਣਾ, ਅੱਧੀਆਂ ਦਾ ਤੁਹਾਡੇ ਖਰਚੇ ਘੱਟ ਜਾਣੇ। ਜਦ ਤੁਸੀਂ ਸਲਾਹ ਕਰਕੇ ਜੇ ਕਿਤੇ ਸਰੀਰ ਨੂੰ ਦੁੱਖ ਹੋ ਹੀ ਗਿਆ ਤਾਂ ਤੁਹਾਨੂੰ ਹਾਏ ਤੋਬਾ ਤਾਂ ਨਹੀਂ ਹੋ।
ਠੀਕ ਹੈ।
ਇੰਨੀਆਂ ਛੋਟੀ ਛੋਟੀਆਂ ਗੱਲਾਂ ਹੈਗੀਆਂ, ਕੋਈ ਐਡੀ ਵੱਡੀ ਗੱਲ ਵੀ ਨਹੀਂ ਜਿੰਨਾ ਲੋਕਾਂ ਨੇ ਐਡਾ ਹਊਆ ਬਣਾਇਆ ਵਾ ਸੀ। ਹੁਣ ਅਸੀਂ ਵੀ ਹਾਰਟ ਦਾ ਰੱਬ ਦੀ ਕਿਰਪਾ ਰੱਜ ਕੇ ਹੀ ਕਰਕੇ ਦੇਖ ਲਿਆ।
ਠੀਕ ਹੈ।
ਹਿੰਦੁਸਤਾਨ ਨਹੀਂ, ਦੁਨੀਆ ਭਰ ਦੇ ਵਿੱਚ ਕੋਈ ਐਸਾ ਵਰਲਡ ਵਾਈਜ਼ ਹਾਰਟ ਦਾ ਇੰਸਟੀਚਿਊਟ ਨਹੀਂ ਜਿੱਥੇ ਦੇ ਮੇਰੇ ਕੋਲ ਮਰੀਜ਼ ਨਹੀਂ ਹੈ।
ਠੀਕ ਹੈ।
ਕਿਉਂ? ਬਾਬੇ ਨਾਨਕ ਦੀ ਵਡਿਆਈ ਹੈ, ਪੰਜਾਬੀ ਜਿੱਧਰ ਨੂੰ ਤੁਰਦੇ ਕੋਈ ਐਸਾ ਮੁਲਕ ਛੱਡਿਆ ਵਾ ਤਾਂ ਇਹਨਾਂ ਨੇ ਹੈ ਨਹੀਂ।
ਠੀਕ ਹੈ ਜੀ।
ਫਿਰ ਮਿਹਨਤ ਕਰਦੇ ਆ, ਉੱਥੇ ਜਾ ਕੇ ਸੌਖੇ ਹੁੰਦੇ, ਸੌਖੇ ਆ ਤਾਂ ਵੱਡੇ ਹਸਪਤਾਲਾਂ 'ਚ ਵੀ ਜਾਂਦੇ ਆ। ਅੱਜ ਸਵੇਰ ਦਾ ਮੈਂ ਤੁਹਾਨੂੰ ਔਨ ਰਿਕਾਰਡ ਦਿਖਾ ਸਕਦਾ ਕਿ ਕੱਲ੍ਹ ਮਰੀਜ਼ ਦੇ ਅਮਰੀਕਾ 'ਚ ਸਟੰਟ ਪਿਆ।
ਠੀਕ ਹੈ ਜੀ।
ਪੰਦਰਾਂ ਮਿੰਟ ਮੈਨੂੰ ਇਸ ਗੱਲ ਨੂੰ ਸਮਝਾਉਣ ਨੂੰ ਲੱਗ ਗਏ ਉਹਨੂੰ। ਮੈਂ ਕਿਹਾ ਤੂੰ ਹੁਣ ਟਿਕ ਜਾ, ਅੱਜ ਤੇਰੇ ਸਟੰਟ ਪਿਆ, ਪੰਦਰਾਂ ਦਿਨ ਹੋਰ ਦੇ। ਨਾ ਕਹਿੰਦਾ ਮੇਰੀ ਦਵਾਈ ਭੇਜ ਦਿਓ। ਮੈਂ ਕਿਹਾ ਬਾਈ ਮੈਨੂੰ ਹੁਣ ਨਹੀਂ ਸੀ ਜਾਣਦਾ, ਅੱਜ ਮੈਨੂੰ ਜਾਣਦਾ, ਹੁਣ ਪੰਦਰਾਂ ਦਿਨ ਤਾਂ ਮੈਨੂੰ ਦੇ ਦੇ। ਮੈਂ ਤੈਨੂੰ ਮਨਾ ਨਹੀਂ ਕਰਦਾ, ਪਰ ਜਿਨ੍ਹਾਂ ਨੇ ਸਟੰਟ ਪਾਇਆ ਉਹ ਅਮਰੀਕਾ ਹੈਗੀ, ਉਹਨਾਂ ਦਾ ਦੇਖ ਤਾਂ ਲਈਏ ਵੀ ਤੇਰਾ ਸਟੰਟ ਠੀਕ ਹੋ ਜਾਵੇ, ਤੈਨੂੰ ਕਿਆ ਲੋੜ, ਮੇਰੀ ਵੀ ਕਿਆ ਲੋੜ ਹੈ, ਮਹਾਰਾਜ ਕਰੇ ਤੰਦਰੁਸਤ ਹੋਣ ਨੂੰ ਗਿਆ ਡਾਕਟਰ ਦੇ।
ਠੀਕ ਹੈ। ਪਰ ਤੁਸੀਂ ਤੇ ਜ਼ਿਆਦਾਤਰ ਜਿਹੜੇ ਮਰੀਜ਼ ਹੈਗੇ ਨੇ ਇੱਥੇ ਜਿਹੜੇ ਆਉਂਦੇ ਨੇ ਤੁਹਾਡੇ ਕੋਲ, ਤੁਸੀਂ ਤਾਂ ਜ਼ਿਆਦਾਤਰ ਉਹਨਾਂ ਨੂੰ ਕਹਿ ਦਿੰਦੇ ਵੀ ਸਟੰਟਾਂ ਦੀ ਜ਼ਰੂਰਤ ਹੀ ਹੈ ਨਹੀਂ, ਤੇ ਫਿਰ ਇਹ ਸਟੰਟ ਕਿੱਥੋਂ ਆਏ ਜੀ ਸਾਡੇ ਕੋਲ, ਪੀਸ ਮੇਕਰ ਕਿੱਥੋਂ ਆਏ?
ਸਰ ਕੁਛ ਨੂੰ ਜ਼ਰੂਰਤ ਹੁੰਦੀ, ਮੈਂ ਜਮਾਂ ਹੀ ਉਹਦੇ 'ਚ ਨਹੀਂ ਕਹਿੰਦਾ ਹੈਗਾ ਕਿ ਵੀ ਬਿਲਕੁਲ ਹੀ ਜ਼ਰੂਰਤ ਨਹੀਂ ਹੁੰਦੀ। ਪਿੱਛੇ ਇੱਕ ਸਟੰਟ ਐਸਾ ਵੀ ਆਇਆ ਸੀ ਜਿਹੜਾ ਡਿਜ਼ੋਲਵ ਹੋ ਜਾਂਦਾ ਸੀ ਕਿ ਜੀ ਸਟੰਟ ਪਾਇਆ, ਅੱਜ ਤੁਹਾਡਾ ਕੰਮ ਚਲਾ ਦਿੱਤਾ, ਮੁੜ ਕੇ ਨੇ ਆਟੋਮੈਟਿਕ ਡਿਜ਼ੋਲਵ ਹੋ ਜਾਣਾ ਹੈਗਾ, ਤੁਹਾਨੂੰ ਬਿਲਕੁਲ ਨੇਚਰਲ ਹੋ ਜਾਣਗੇ।
ਹਾਂਜੀ। ਠੀਕ ਹੈ।
ਫਿਰ ਡਾਕਟਰਾਂ ਨੂੰ ਇਹ ਫਿਕਰ ਲੱਗਣ ਲੱਗ ਪਈ ਪੈਸੇ ਕਿਹੜੀ ਗੱਲ ਦੇ ਲੈਣੇ।
ਠੀਕ ਹੈ।
ਇਹ ਸਭ ਮਾਇਆ ਵੀ ਸੰਸਾਰ ਹੈ, ਮੈਂ ਕੋਈ ਤਾਂ ਅਛੂਤਾ ਤਾਂ ਹੈ ਨਹੀਂ, ਮੁਫਤ ਤਾਂ ਮੈਂ ਵੀ ਨਹੀਂ ਦਿੰਦਾ।
ਠੀਕ ਹੈ ਜੀ।
ਮੇਰੇ ਨਾਲ ਫਰਕ ਇਹ ਹੈਗਾ ਕਿ ਮੇਰੇ ਕੋਲ ਚਾਰ ਪੰਜ ਛੇ ਮਹੀਨੇ ਜਿੰਨਾ ਚਿਰ ਇਲਾਜ ਚੱਲਦਾ ਹੈ, ਮੈਂ ਕਿਹਾ ਬਾਈ ਪੰਦਰਾਂ ਦਿਨ ਮਹੀਨਾ ਦਵਾਈ ਖਾ ਕੇ ਦੇਖ ਲਿਓ ਭਾਈ, ਜੇ ਤਾਂ ਮੈਂ ਠੀਕ ਤੁਹਾਡੇ ਨਾਲ ਵਰਤ ਰਿਹਾ, ਤੁਹਾਨੂੰ ਫਰਕ ਲੱਗ ਰਿਹਾ, ਫਿਰ ਤਾਂ ਮੈਂ ਇਹਦੀ ਜੜ੍ਹ 'ਤੇ ਤੁਹਾਡਾ ਇਲਾਜ ਕਰ ਦੂੰਗਾ, ਤੁਹਾਨੂੰ ਮੇਰਾ ਇਲਾਜ ਕਰਾਉਣ ਤੋਂ ਬਾਅਦ ਬਾਰ-ਬਾਰ ਬਿਮਾਰ ਨਹੀਂ ਹੋਵੋਗੇ।
ਠੀਕ ਹੈ। ਠੀਕ ਹੈ।
ਠੀਕ ਹੈ। ਸਾਡੇ ਤਾਂ ਹੁਣ ਬਹੁਤ ਸਮਾਜ ਇੰਨਾ ਟਰਸਟ ਕਰਨ ਲੱਗ ਪਿਆ ਵਾ, ਜੇ ਕਿਸੇ ਦੇ ਮਰੀਜ਼ ਦੀ ਉਮਰ ਹੋਈ ਵੀ ਹੁੰਦੀ ਹੈ, ਡਾਕਟਰ ਉਸ ਵੇਲੇ ਉਹਨੂੰ ਆਪਰੇਸ਼ਨ ਦੱਸਦਾ ਪਚਾਸੀ ਸਾਲ ਦੇ ਬਜ਼ੁਰਗ ਨੂੰ ਕਿ ਤੇਰੇ ਪੇਸਮੇਕਰ ਲੱਗਣਾ, ਤੇਰਾ ਬਾਈਪਾਸ ਹੋਣਾ, ਤੇਰਾ ਓਪਨ ਹਾਰਟ ਹੋਣੀ ਹੈ।
ਠੀਕ ਹੈ ਜੀ।
ਅਤੇ ਉਹ ਫਿਰ ਸਾਡੇ ਨਾਲ ਵੀ ਹੁਣ ਕੰਸਲਟ ਕਰਦੇ, ਕਿਉਂਕਿ ਦੁਨੀਆ ਤਾਂ ਸਾਨੂੰ ਵੀ ਜਾਣਦੀ।
ਠੀਕ ਹੈ।
ਅਸੀਂ ਫਿਰ ਕਹੀਦਾ ਵੀ ਬਜ਼ੁਰਗ ਨੇ, ਮਾਂ ਬਾਪ ਨੇ, ਖੇਚਲ ਕਰਨ ਦੀ ਲੋੜ ਨਹੀਂ ਹੈ, ਤੁਸੀਂ ਵੀਡੀਓ ਕਾਲ ਕਰਾ ਦਿਓ।
ਠੀਕ ਹੈ।
ਅਸੀਂ ਵੀਡੀਓ ਕਾਲ 'ਤੇ ਦੇਖ ਕੇ ਜੇ ਤਾਂ ਅਗਲੇ ਦੀ ਹਾਲਤ ਦਿਸਦੀ ਵੀ ਹਾਂ ਵੀ ਇਹਦੇ 'ਚ ਕੁਛ ਨਿਕਲਣੇ ਨੂੰ ਹੈ, ਜੇ ਸਮਾਂ ਹੀ ਆ ਗਿਆ ਜਾਣਾ ਤਾਂ ਸਾਰੇ ਨਹੀਂ ਹੈ।
ਸਾਰਿਆਂ ਨੇ ਜਾਣਾ, ਸਹੀ ਗੱਲ।
ਹੁਣ ਉਹਦੇ ਸਮੇਂ ਦਾ, ਪਰਿਵਾਰ ਦੇ ਇਮੋਸ਼ਨ ਦਾ, ਉਹਦੇ ਨਾਲ ਜਦ ਤੁਸੀਂ ਠੱਗੀ ਮਾਰਦੇ ਆ ਸਰ, ਫਿਰ ਆਤਮ ਗਲਾਨੀ ਜੀ ਆਉਂਦੀ, ਸੱਤ ਤੋਂ ਤਾਂ ਇੱਦਾਂ ਦਾ ਹੋਣਾ ਨਹੀਂ ਹੈ ਭਾਈ।
ਹੂੰ ਹੂੰ।
ਅਸੀਂ ਫਿਰ ਉਹਨਾਂ ਨੂੰ ਇਹ ਕਹਿ ਦਈਦਾ ਕਿ ਜੀ ਸਰੀਰ ਹੈ, ਇਹ ਤੁਹਾਡੀ ਮਦਦ ਕੀਤੀ ਜਾ ਸਕਦੀ ਵੀ ਸਰੀਰ ਨੂੰ ਕਸ਼ਟ ਨਾ ਹੋਵੇ, ਜਾਣਾ ਤਾਂ ਹੈਗਾ ਹੀ ਹੈ।
ਠੀਕ ਹੈ,
ਅਤੇ ਸਾਨੂੰ ਮਹਾਰਾਜ ਦੀ ਕਿਰਪਾ ਸੀ, ਕੰਨ ਫੜ ਕੇ ਕਹਿੰਦੇ ਸਾਡੇ ਨਾਲ ਸਮਾਜ ਉਸ ਗੱਲ 'ਤੇ ਬੜਾ ਜੁੜਦਾ, ਕਹਿੰਦੇ ਐਟਲੀਸਟ ਲਾਸਟ ਸਮਾਂ ਤਾਂ ਸੌਖਾ ਕੱਟਿਆ ਜਾਵੇ, ਜਾਣਾ ਤਾਂ ਹੈ ਹੀ ਹੈ।
ਠੀਕ ਹੈ, ਜਾਣਾ ਤਾਂ ਹੈ ਹੀ, ਠੀਕ ਹੈ।
ਠੀਕ ਹੈ।
ਅੱਛਾ ਡਾਕਟਰ ਸਾਹਿਬ, ਜਿਹੜੇ ਫਿਰ ਤੁਹਾਡੇ ਕੋਲੋਂ ਕੈਥੇਟਰ 'ਚ ਲੱਗੇ ਆ ਜਾਂਦੇ ਨੇ ਜੀ, ਪੀਜੀਆਈ ਤੋਂ ਉੱਠ ਕੇ ਆ ਜਾਂਦੇ ਨੇ, ਫਿਰ ਉਹਨਾਂ ਨੂੰ ਕੀ ਸਮਝਾਉਣਾ? ਚਲੋ ਇਹਨਾਂ ਨੂੰ ਤਾਂ ਸਮਝਾ ਦਿੰਦੇ, ਉਹਨਾਂ ਨੂੰ ਕੀ ਸਮਝਾਉਣੇ ਫਿਰ?
ਅਸੀਂ ਉਹਨਾਂ ਨੂੰ ਵੀ ਕਹੀਦਾ ਵੀ ਤੁਸੀਂ ਹੁਣ ਜਦ ਆਹ ਦਵਾਈਆਂ ਲੈ ਲਈਆਂ, ਹੁਣ ਇਹਦੇ ਜਿਹੜਾ ਵੀ ਇਫੈਕਟ ਆਉਣਾ ਹਫ਼ਤੇ ਤੱਕ ਸਾਡੇ ਕੋਲ ਦੁਬਾਰਾ ਵਾਪਸ ਆਇਓ, ਕਿਉਂਕਿ ਇੱਕ ਵਾਰੀ ਦਵਾਈਆਂ ਟੀਕੇ ਲਾ ਕੇ ਬੰਦਾ ਡਰਿਆ ਵਾ ਹੁੰਦਾ, ਸਮ ਟਾਈਮ ਉਹ ਵਿਚਾਰਾ ਇੰਨਾ ਬਿਮਾਰ ਵੀ ਨਹੀਂ ਹੁੰਦਾ।
ਠੀਕ ਹੈ। ਹੂੰ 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 ਠੀਕ ਹੈ,
ਹੁਣ ਮੈਂ ਉਹਦਾ ਫਿਰ ਮਜਬੂਰੀ ਦਾ ਫਾਇਦਾ ਚੁੱਕਾਂ, ਇਹ ਤਾਂ ਸਰ ਫਿਰ ਮੈਂ ਵੀ ਉੱਦਾਂ ਦਾ ਹੀ ਹਾਂ।
ਠੀਕ ਹੈ,
ਮੇਰਾ ਸਮਾਜ ਨੂੰ ਖੁੱਲ੍ਹਾ ਕਹਿਣਾ, ਜੇ ਤੁਹਾਨੂੰ ਬਿਮਾਰੀ ਹੈ ਤਾਂ ਇਲਾਜ ਹੋਊਗਾ।
ਠੀਕ ਹੈ,
ਮੈਨੂੰ ਨਹੀਂ ਮਹਾਰਾਜ ਦਾ ਹੁਕਮ ਆਇਆ, ਮੇਰੀ ਨਹੀਂ ਸਮਝ 'ਚ ਆਇਆ, ਮੈਂ ਇਹ ਵੀ ਸ਼ਬਦ ਇਸਤੇਮਾਲ ਕਰ ਦੇਵਾਂ ਤਾਂ ਮੇਰੀ ਕੋਈ ਇਹਦੇ 'ਚ ਬੇਇੱਜ਼ਤੀ ਨਹੀਂ ਹੈਗੀ ਕਿ ਮੈਂ ਤੁਹਾਨੂੰ ਮੁੱਕਰ ਗਿਆ ਜਾਂ ਤੁਸੀਂ ਮੇਰੇ ਤੋਂ ਨਾਰਾਜ਼ ਹੋ ਜਾਓ ਤੁਹਾਨੂੰ ਮੁੱਕਰ ਗਿਆ। ਨਾ, ਮੈਂ ਚੱਲਣਾ ਹੀ ਤਦ ਹੈ ਕਿ ਵੀ ਹਾਂ ਇਹ ਗੱਲ ਬਣਦੀ ਹੈ।
ਹੂੰ,
ਇੱਥੇ ਮੈਂ ਤੁਹਾਨੂੰ ਪਹਿਲਾਂ ਦੱਸ ਦੇਣਾ, ਠੀਕ ਹੈ ਨਾ।
ਠੀਕ ਹੈ। ਨਹੀਂ ਡਾਕਟਰ ਸਾਹਿਬ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਮਤਲਬ ਤੁਸੀਂ ਨਬਜ਼ ਫੜ ਕੇ ਅੰਦਰੋਂ ਕੱਢਦੇ ਹੋ, ਮਤਲਬ ਤੁਸੀਂ ਇੱਕ ਬੰਦੇ ਨੂੰ ਇਹ ਵੀ ਫੜ ਲਿਆ ਕਿ ਜਿਹੜਾ ਉਹਦੇ ਹਾਰਟ ਦੇ ਉੱਤੇ ਕੈਮੀਕਲ ਦਾ ਅਸਰ ਹੋਇਆ, ਇਹ ਕਿਵੇਂ ਇਹ ਕਿਵੇਂ ਪਤਾ ਲੱਗ ਜਾਂਦਾ ਜੀ?
ਬਹੁਤ
ਇਹ ਲੱਗਦਾ ਕਿਵੇਂ, ਮਤਲਬ ਕੀ ਆਵਾਜ਼ ਅੰਦਰੋਂ ਕਿਸ ਤਰ੍ਹਾਂ ਦੀ ਕੀ ਚੀਜ਼ ਆਉਂਦੀ ਹੈ?
ਸਰ ਮਸ਼ੀਨਾਂ ਦੇ ਡਾਟੇ ਲਿਮਟਿਡ ਫੀਡ ਨੇ।
ਠੀਕ ਹੈ, ਉਹ ਤਾਂ ਜਿਹੜਾ ਅਸੀਂ ਫੀਡ ਕਰਤਾ ਉਹਨੇ ਉਹੀ ਕੱਢਣਾ।
ਹਾਂਜੀ ਹਾਂਜੀ।
ਠੀਕ ਹੈ ਜੀ,
ਹੁਣ ਸਵੇਰੇ ਵੀ ਮਰੀਜ਼ ਆਏ ਸੀਗੇ, ਮੈਂ ਕਿਹਾ ਤੁਹਾਡੇ ਟੈਸਟਾਂ 'ਚ ਕੁਛ ਨਹੀਂ ਆਉਣਾ, ਬਿਮਾਰੀ ਤੁਹਾਡੀ ਆ ਹੈ।
ਠੀਕ ਹੈ,
ਸਵੇਰੇ ਮਰੀਜ਼ ਆਇਆ, ਮੈਂ ਕਿਹਾ ਬਿਮਾਰੀ ਤੁਹਾਡੀ ਆ ਹੈ।
ਠੀਕ ਹੈ ਜੀ,
ਇੱਕ ਹੋਰ ਆਏ ਸੀ, ਮੈਂ ਕਿਹਾ ਸਦਮਾ ਦੱਸ ਦੇ, ਕੋਈ ਨਾ ਕੋਈ ਹੈਗਾ ਤਾਂ ਇਹ ਬਿਮਾਰੀ ਤੈਨੂੰ ਲੱਗ ਰਹੀ ਹੈ। ਹੁਣ ਉਹ ਲੇਡੀ ਸੀਗੀ, ਉਹਦੇ ਨਾਲ ਉਹਦੀ ਬਲੀਡਿੰਗ ਵੱਧ ਗਈ।
ਠੀਕ ਹੈ,
ਖਾ ਜੇ ਹਾਰਟ ਦੀ ਤੁਸੀਂ ਦਵਾਈ ਲੈਂਦੇ, ਤੁਹਾਨੂੰ ਬਲੱਡ ਥਿਨਰ ਦਿੰਦੇ, ਉਹਨਾਂ ਨੂੰ ਗਾਇਨੀ ਪ੍ਰੋਬਲਮ ਆ ਜਾਂਦੀ ਹੈ।
ਹਾਂਜੀ, ਠੀਕ ਹੈ,
ਉੱਥੇ ਫਿਰ ਉਹ ਵਿਚਾਰੇ ਉੱਧਰ 'ਤੇ ਵੀ ਪਰੇਸ਼ਾਨ, ਉੱਧਰ 'ਤੇ ਵੀ। ਹਾਰਟ ਵਾਲਾ ਡਾਕਟਰ ਖੂਨ ਪਤਲੇ ਦੀ ਦਵਾਈ ਬੰਦ ਨਹੀਂ ਕਰਦਾ, ਗਾਇਨੀ ਵਾਲੀ ਖੂਨ ਰੋਕਣ ਦੀ ਦਵਾਈ ਨਹੀਂ ਦਿੰਦੀ। ਹੁਣ ਕੀ ਕਰੇ ਉਹ ਜਨਾਨੀ, ਬੱਚਾ ਉਹਦੀ ਵਿਚਾਰੀ ਦੀ ਕੀ ਕਹਿੰਦੇ ਆਪਣੀ ਇੱਕ ਇੱਜ਼ਤ ਹੈ, ਉਹ ਕਿੱਥੇ ਕਿੱਥੇ ਤੱਕ ਚੱਲੇ।
ਠੀਕ ਹੈ,
ਮੈਨੂੰ ਸਰ ਉਹ ਵੀ ਬੈਲੈਂਸ ਕਰਨੀ ਹੁੰਦੀ ਹੈ, ਮੈਨੂੰ ਤਾਂ ਉਹ ਵੀ ਬੈਲੈਂਸ ਕਰਨੀ ਹੈ।
ਹੂੰ, ਠੀਕ ਹੈ। ਤੇ ਤੇ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਮਤਲਬ ਹਸਪਤਾਲਾਂ ਦੇ ਵਿੱਚੋਂ ਵੀ ਉਹਨਾਂ ਨੇ, ਅਸੀਂ ਕਹਿ ਲਈਏ ਜਿਹਨੂੰ ਪੰਜਾਬੀ 'ਚ ਵੀ ਤਸੱਲੀ ਨਾਲ ਤੁਹਾਡੇ ਕੋਲ ਧੱਕੇ ਖਾ ਕੇ ਵੀ ਬਹੁਤ ਲੋਕ ਆਉਂਦੇ ਨੇ।
ਸੱਦਦੇ ਉਹਨਾਂ ਨੂੰ, ਧੱਕੇ ਖਾਣ ਵਾਲੀ ਤਾਂ ਕੋਈ ਗੱਲ ਨਹੀਂ, ਜਾਂਦਾ ਤਾਂ ਅਗਲਾ ਆਪਣੇ ਇਲਾਜ ਨੂੰ ਹੀ ਹੈ।
ਠੀਕ ਹੈ,
ਹੁਣ ਉੱਥੇ ਜੇ ਉਹਦੀ ਵਾਰੀ ਲੇਟ ਆਈ ਹੈ ਜਾਂ ਨਹੀਂ ਅਗਲੇ ਦੀ ਗੱਲ ਹੋਈ ਤਾਂ ਉਹਨੂੰ ਧੱਕੇ ਵੀ ਨਹੀਂ ਕਿਹਾ ਜਾ ਸਕਦਾ, ਟਾਈਮ ਤਾਂ ਲੱਗਦਾ ਹੀ ਹੈ, ਕਿਉਂਕਿ ਮੈਂ ਹਰ ਸ਼ਬਦ ਦੀ ਤਾਂ ਹਾਂ ਨਹੀਂ ਭਰਦਾ ਹੁੰਦਾ।
ਹੂੰ, ਠੀਕ ਹੈ, ਠੀਕ ਹੈ,
ਜਾਂਦਾ ਤਾਂ ਅਗਲਾ ਇਲਾਜ ਕਰਾਉਣਾ, ਧੱਕੇ ਖਾਣ ਤਾਂ ਗਿਆ ਨਹੀਂ ਹੈ।
ਠੀਕ ਹੈ ਜੀ, ਮਤਲਬ ਧੱਕੇ।
ਪਰ ਜਦ ਪੱਲੇ ਨਹੀਂ ਪੈਂਦਾ ਤਾਂ ਉਹਨੂੰ ਧੱਕਾ, ਅਸੀਂ ਪੰਜਾਬੀ ਸ਼ਬਦ ਹੈ ਸਾਡਾ ਕਿ ਅਸੀਂ ਉਹਨੂੰ ਕਹਿੰਦੇ ਵੀ ਧੱਕੇ ਖਾਂਦੇ।
ਹਾਂ ਜੀ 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 ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਬਿਲਕੁਲ।
ਮੈਂ ਉਹਨਾਂ ਨੂੰ ਵੀ ਕਹਿੰਦਾ ਹੁੰਦਾ ਕਿ ਮੈਂ ਤਾਂ ਵੈਸੇ ਵੀ ਹੁਣ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਭਾਈ ਤੁਸੀਂ ਸਟੰਟ ਵੀ ਪਾ ਲਓ, ਤੁਸੀਂ ਆਪਰੇਸ਼ਨ ਵੀ ਕਰਾ ਲਓ, ਤੁਸੀਂ ਪੇਸਮੇਕਰ ਵੀ ਲਗਵਾ ਲਓ,
ਅੱਛਾ ਜੀ,
ਜੇ ਤੁਹਾਨੂੰ ਫੇਰ ਤਕਲੀਫ ਹੈ, ਤੁਹਾਡਾ ਨਹੀਂ ਸਟੰਟ ਫਿੱਟ ਬੈਠਿਆ, ਤੁਹਾਡਾ ਨਹੀਂ ਆਪਰੇਸ਼ਨ ਫਿੱਟ ਬੈਠਿਆ, ਤੁਹਾਡਾ ਨਹੀਂ ਪੇਸਮੇਕਰ ਠੀਕ ਕੰਮ ਕਰਕੇ ਦੇ ਰਿਹਾ, ਮੇਰੇ ਕੋਲ ਤਾਂ ਆ ਜਾਇਆ ਕਰੋ, ਮੈਂ ਤਾਂ ਵੀ ਤੁਹਾਡੇ ਨਾਲ ਖੜੂੰਗਾ।
ਠੀਕ ਹੈ, ਕੀ ਬਾਤ ਹੈ। ਮਤਲਬ ਤੁਸੀਂ ਉਹ ਨੌਬਤ ਹੀ ਨਾ ਆਵੇ ਜੀ ਫਿਰ ਉਸ ਤੋਂ ਪਹਿਲਾਂ ਪੀਸ ਮੇਕਰ ਨਾ ਲੱਗੇ, ਸਟੰਟ ਨਾ ਪੈਣ, ਆਪਰੇਸ਼ਨ ਨਾ ਹੋਵੇ, ਅਟੈਕ ਆਵੇ ਨਾ।
ਉਹਦੇ ਵਿੱਚ ਸਰ
ਜਿਨ੍ਹਾਂ ਨੂੰ ਡਰ ਹੈਗਾ ਜਾਂ ਜਿਨ੍ਹਾਂ ਨੂੰ ਲੱਗਦਾ ਕਿ ਡਾਕਟਰ ਨੇ ਉਹਨਾਂ ਨੂੰ ਦੱਸਤਾ, ਉਹ ਵੀ ਤਾਂ ਬਚਾਅ ਕਰ ਸਕਦੇ ਨੇ ਤੁਹਾਡੇ ਕੋਲ ਆ ਕੇ।
ਮੈਂ ਉਹਨਾਂ ਦੇ ਨਾਲ ਜੁੜਦਾ, ਲੇਕਿਨ ਜਦ ਕਦੇ ਟੈਸਟ ਦੀ ਵਾਰੀ ਆਉਂਦੀ, ਡਾਕਟਰ ਫਿਰ ਸੱਚ ਨਹੀਂ ਲਿਖਦਾ।
ਠੀਕ ਹੈ।
ਹੁਣ ਇੱਕ ਮਰੀਜ਼ ਨੇ ਇਲਾਜ ਕਰਾਇਆ, ਢਾਈ ਤਿੰਨਾਂ ਮਹੀਨਿਆਂ ਬਾਅਦ ਪੱਚੀ ਤੇ ਪਚਵੰਜਾ ਉਹਦੀ ਹਾਰਟ ਪੰਪਿੰਗ ਹੋ ਗਈ।
ਅੱਛਾ,
ਪੱਚੀ ਤੋਂ ਪਚਵੰਜਾ। ਤੁਹਾਨੂੰ ਫੋਨ ਨੰਬਰ ਦੇ ਦਿੰਦਾ, ਤੁਸੀਂ ਪੱਤਰਕਾਰ ਹੈਗੇ, ਮੇਰੇ ਤੋਂ ਆਫ the record ਗੱਲ ਕਰ ਲਓ।
ਠੀਕ ਹੈ।
ਤੇ ਉਹਨੇ ਡਾਕਟਰ ਨੇ ਪੁੱਛਿਆ ਵੀ ਆਹ ਤੇਰੀ ਰਿਪੋਰਟ ਨਾਲ ਇੰਨਾ ਕਿੱਦਾਂ ਫਰਕ ਪੈ ਗਿਆ ਇੱਕਦਮ?
ਹੂੰ
ਉਹ ਵਿਚਾਰਾ ਖੇਤ ਕਿਸਾਨ ਭੋਲਾ ਬੰਦਾ ਕਹਿੰਦਾ ਜੀ ਮੈਂ ਚੰਡੀਗੜ੍ਹ ਤੋਂ ਫਲਾਣੇ ਡਾਕਟਰ ਤੋਂ ਇਲਾਜ ਕਰਾਇਆ, ਉਹਨੇ ਪੂਰਾ ਹੀ ਦੱਸਤਾ।
ਠੀਕ ਹੈ।
ਉਹਨੇ ਫਿਰ ਉਹਨੂੰ ਆਪਣੇ ਨਰਸ ਨੂੰ ਕਿਹਾ, ਕਹਿੰਦਾ ਇਹਨੂੰ ਦੁਬਾਰਾ ਦੇਖ ਕੇ ਲਿਆ, ਪੰਜ ਪਰਸੈਂਟ ਘੱਟ ਕਰਕੇ ਲਿਖ ਦਿੱਤੀ।
ਓਕੇ।
ਤੇ ਉਹ ਮਰੀਜ਼ ਕਹਿੰਦਾ ਸਰ ਤੁਸੀਂ ਜ਼ੀਰੋ ਵੀ ਲਿਖ ਦਿਓ, ਮੈਂ ਤਾਂ ਜਿੰਦਾ ਹੈਗਾ ਨਾ, ਮੇਰੇ ਤਾਂ ਜਾਨ ਦਾ ਮੈਨੂੰ ਪਤਾ ਵੀ ਮੈਂ ਤੰਦਰੁਸਤ ਹਾਂ।
ਜੀ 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 ਜੀ
ਹੁਣ ਸਰ ਜਦ ਡਾਕਟਰਾਂ ਦੇ ਨਾਲ ਸਾਡਾ ਇਹ ਪ੍ਰੋਬਲਮ ਆਉਣ ਲੱਗ ਪਈ ਵੀ ਹੈ ਕਿ ਜਿੱਦਾਂ ਆਪ ਜੀ ਕਹਿੰਦੇ ਕਿ ਉਹਨਾਂ ਨੂੰ ਪਹਿਲਾਂ ਹੀ ਬਚਾ ਲਿਆ ਜਾਵੇ, ਉਹ ਮਰੀਜ਼ ਡਰਾਇਆ ਹੀ ਇੰਨਾ ਹੁੰਦਾ ਹੈ ਵੀ ਤੂੰ ਨਹੀਂ ਬਚਦਾ।
ਠੀਕ ਹੈ। ਹੂੰ ਡਰ ਦਾ ਕਿੰਨਾ ਕੁ ਅਸਰ ਹੋ ਜਾਂਦਾ ਜੀ ਸਾਡੇ ਦਿਲ ਤੇ?
ਸਾਰਾ ਹੀ ਸਾਰੇ ਕੁੱਤੇ ਕਿਹੜੇ ਹਲਕੇ ਵੀ ਸਾਰਿਆਂ ਨੂੰ ਵੱਢਦੇ, ਡਰੇ ਹੀ ਹੈ। ਹੁਣ ਸਾਰਾ ਬਾਜ਼ਾਰ ਤੁਰਿਆ ਜਾਂਦਾ ਹੈ, ਇਹ ਕਿਹੜੇ ਹਲਕੇ ਮੇ ਸਾਰੇ, ਕਿਤੇ ਸੁਣਿਆ ਵਾ ਵੀ ਕੁੱਤਾ ਹਲਕ ਜਾਂਦਾ ਵੱਢ ਲੈਂਦਾ, ਕੀ ਕਹਿੰਦੇ ਵੀ ਉਹਦਾ ਇਲਾਜ ਔਖਾ ਹੈ, ਉਹ ਹਰੇਕ ਕੁੱਤੇ ਤੋਂ ਡਰਦੇ।
ਹੂੰ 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 ਠੀਕ ਹੈ, ਠੀਕ,
ਤੇ ਇਹ ਤਾਂ ਸਰ ਇੱਕ ਡਰ ਪੈਦਾ ਜਦ ਸਮਾਜ 'ਚ ਕਰ ਦਿੱਤਾ, ਬਹੁਤ ਤੁਹਾਡੇ ਮਾਧਿਅਮ ਤੇ ਸਮਾਜ ਸੋਸ਼ਲ ਮੀਡੀਆ ਦੇ ਥਰੂ ਬਹੁਤ ਕੁਝ ਤਾਂ ਅਸੀਂ ਕਿਹਾ ਸੀਗਾ ਕਿ ਅਸੀਂ ਸੱਤਰ ਪਰਸੈਂਟ ਤੋਂ ਬਾਹਰ ਕੱਢਣੇ ਹੈ, ਇੰਨੇ ਤਾਂ ਅਸੀਂ ਕੱਢ ਲਏ ਵੇ।
ਸਹੀ ਗੱਲ ਹੈ ਜੀ।
ਹੁਣ ਮਹਾਰਾਜ ਦੀ ਕਿਰਪਾ ਕੋਲੇਸਟ੍ਰੋਲ ਦੀਆਂ ਦਵਾਈਆਂ ਲੋਕਾਂ ਦੀਆਂ ਬੰਦ ਹੋ ਗਈਆਂ, ਡਾਕਟਰਾਂ ਨੇ ਬੰਦ ਕਰਤੀਆਂ।
ਠੀਕ।
ਮੇਰੇ ਕੋਲ ਮੈਂ ਰਾਤੀ ਕਿਧਰੇ ਗਿਆ ਸੀਗਾ, ਸਾਡੇ ਕਿਸੇ ਦੋਸਤ ਦੇ ਪਿਓ ਦੀ ਡੈਥ ਹੋ ਗਈ ਸੀ, ਮੈਂ ਉੱਥੇ ਅਫਸੋਸ 'ਤੇ ਬੈਠਾ ਸੀ ਤੇ ਉੱਥੇ ਬੰਦੇ ਨੇ ਜਾਂਦੇ ਮੈਨੂੰ ਪਹਿਚਾਣ ਲਿਆ,
ਅੱਛਾ ਜੀ।
ਕਹਿੰਦਾ ਜੀ ਮੈਂ ਤੁਹਾਡੇ ਕੋਲ ਆਇਆ ਸੀ। ਮੈਂ ਕਿਹਾ ਵੀ ਆਏ ਹੋਗੇ, ਮੈਨੂੰ ਤਾਂ ਯਾਦ ਨਹੀਂ ਹੈ। ਉਹ ਦਾ ਵੀ ਬਾਲ ਰਿਪਲੇਸ ਹੋਇਆ ਵਾ ਸੀਗਾ, ਸਰਜਰੀ ਹੋਈ ਵੀ ਸੀਗੀ।
ਹੂੰ
ਫਿਰ ਕਿਤੇ ਸਾਡੇ ਕੋਲ ਆਇਆ ਸੀ, ਉਹਨੂੰ ਦੇਖ ਕੇ ਕਿਤੇ ਕਹਿ ਦਿੱਤਾ ਭਾਈ ਤੂੰ ਬਿਮਾਰ ਨਹੀਂ, ਤੇਰੀ ਖੁਰਾਕ ਘੱਟ ਹੈ।
ਹੂੰ
ਅਤੇ ਅਸੀਂ ਉਹ ਘਿਓ ਦੁੱਧ 'ਤੇ ਲਾਇਆ, ਮਹਾਰਾਜ ਦੀ ਕਿਰਪਾ ਸਮਾਂ ਪਾ ਕੇ ਉਹਦੇ ਸਾਰੇ ਟੈਸਟ ਨੋਰਮਲ ਆ ਗਏ। ਹੁਣ ਡਾਕਟਰ ਨੇ ਸਾਰੀਆਂ ਉਹਦੀਆਂ ਦਵਾਈਆਂ ਹੀ ਬੰਦ ਕਰਤੀਆਂ।
ਕੀ ਬਾਤ।
ਹੁਣ ਮੇਰਾ ਉਹਦੇ 'ਚ ਕਿਆ ਲੈਣਾ ਦੇਣਾ, ਮੈਂ ਵਡਿਆਈ ਸ਼ੇਖੀ ਮਾਰਦਾ ਫਿਰਾਂ ਵੀ ਮੈਂ ਕੀਤਾ ਹੈ, ਇਹ ਤਾਂ ਫਿਰ ਮੇਰੀ ਵੀ ਗਲਤੀ ਹੈ ਨਾ, ਮੇਰਾ ਉਹਦੇ ਨਾਲ ਕਿਆ ਲੈਣਾ ਦੇਣਾ।
ਜੀ ਜੀ ਜੀ
ਮੈਂ ਤਾਂ ਆਏ ਨੂੰ ਰਾਹ ਪਾਇਆ ਕਿ ਭਾਈ ਤੂੰ ਖੁਰਾਕ ਖਾ, ਤੈਨੂੰ ਮੇਰੀ ਦਵਾਈ ਦੀ ਲੋੜ ਨਹੀਂ, ਅਗਲੇ ਦੀ ਦਸੀ ਲੱਗੀ ਨਹੀਂ ਹੈ।
ਜੀ ਜੀ
ਇਹ ਤਾਂ ਹੋਇਆ ਇੱਕ ਪਾਸਾ।
ਠੀਕ ਹੈ।
ਦੂਜਾ ਪਾਸਾ ਕਿ ਮੈਂ ਲੱਖ ਤੁਹਾਨੂੰ ਰੋਕੀ ਜਾਵਾਂ, ਡਾਕਟਰ ਟੈਸਟ ਨਹੀਂ ਠੀਕ ਲਿਖਦਾ, ਤੁਸੀਂ ਤੰਦਰੁਸਤ ਵੀ ਹੈਗੇ ਫਿਰ ਵੀ ਜਾ ਕੇ ਟੱਕਰ ਮਾਰਦੇ, ਡਾਕਟਰ ਦੱਸ ਉਹਨੇ ਥੋੜ੍ਹਾ ਸੁੱਕਾ ਜਾਣ ਦੇਣਾ।
ਜੀ ਜੀ ਜੀ। ਅੱਛਾ, ਪਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਵੀ ਤੁਹਾਡੇ ਕੋਲ ਲੋਕ ਜਿਹੜਾ ਆਉਂਦੇ ਨੇ ਤੇ ਤੁਸੀਂ ਉਹਨਾਂ ਨੂੰ ਇੱਕੋ ਡੱਬੀ ਦੇ ਦਿੰਦੇ ਹੋ, ਉਹ ਡੱਬੀ ਕੀ ਸ਼ੈ ਚੀਜ਼ ਹੈ ਜੀ, ਉਹਦੇ 'ਚ ਕੀ ਭਰ ਕੇ ਰੱਖਿਆ ਹੋਇਆ ਤੁਸੀਂ?
ਇਹ ਤਾਂ ਮਹਾਰਾਜ ਜਾਣੇ ਸਰ, ਮੈਡੀਕਲ ਸਾਇੰਸ 'ਚ ਤਾਂ ਇਹ ਹੈ ਨਹੀਂ ਸੀਗੇ, ਮੈਂ ਤਾਂ ਆਪਣੀ ਪੜ੍ਹਾਈ ਦੇ ਮੁਤਾਬਕ ਬਣਾਈ ਸੀ।
ਠੀਕ ਹੈ ਜੀ।
ਪਰ ਜਿੰਨਾ ਸਮਾਜ ਨੇ ਟਰਸਟ ਕੀਤਾ ਔਰ ਜਿੰਨਾ ਇਸ ਡੱਬੀ ਨੇ ਗੁਣ ਦਿਖਾਏ, ਸਤਿਗੁਰੂ ਜਾਣਦਾ।
ਹੂੰ ਜੀ ਜੀ ਜੀ
ਮੇਰੇ ਆ ਚਾਰ ਪ੍ਰੋਡਕਟ ਨੇ। ਹਿਰਦੇ ਸੇਤੂ ਤਾਂ ਮੈਂ ਸਾਰੀ ਜਨਤਾ ਨੂੰ ਕਹਿੰਦਾ, ਮੇਲ ਫੀਮੇਲ ਐਨੀਬਾਡੀ ਖਾਏ ਲਿਆ ਕਰੋ, ਚਾਰ ਛੇ ਮਹੀਨੇ, ਸਾਲ ਦੋ ਸਾਲ ਬਾਅਦ ਵੀ ਚਾਹੀਦਾ।
ਜੀ ਜੀ ਠੀਕ ਹੈ। ਕੀ ਕਰਦੀ ਕਰਦੀ ਕੀ ਹੋਈ ਜੀ?
ਇਹ ਐਸੀਡਿਟੀ, ਕੋਲੈਸਟਰੋਲ, ਛੋਟੀ ਮੋਟੀ ਦਿਲ ਦੀ ਧੜਕਣ, ਲੇਡੀ ਦੀ ਪ੍ਰੋਬਲਮ, ਬੰਦਿਆਂ ਨੂੰ ਘਬਰਾਹਟ, ਇੱਦਾਂ ਦੀ ਸਾਰੀਆਂ ਚੀਜ਼ਾਂ ਇਕੱਲੀ ਗੋਲੀ ਚੱਕਦੀ। ਉੱਠਦੇ ਸਵੇਰੇ ਇੱਕ ਗੋਲੀ ਮੂੰਹ 'ਚ ਪਾ ਲਓ ਪਾਣੀ ਨਾਲ ਅਤੇ ਸਤਿਗੁਰ ਦੀ ਕਿਰਪਾ, ਥਕਾਵਟ ਨਹੀਂ ਹੋਣ ਦੀ।
ਓਕੇ।
ਹੁਣ ਤਾਂ ਲੋਕ ਬੜੇ ਬੜੇ ਨਵੇਂ ਨਵੀਆਂ ਚੀਜ਼ਾਂ ਦੱਸਦੇ, ਮੈਨੂੰ ਵੀ ਨਹੀਂ, ਮੈਂ ਨਾ ਬੋਲੂੰਗਾ ਤਾਂ ਮੈਂ ਮਾਫੀ ਮੰਗਦਾ ਕਿ ਵੀ ਐਡਾ ਵੀ ਤੂੰ ਕਿਹੜਾ ਧਨਵੰਤਰ ਹੋ ਗਿਆ ਵੀ ਸਭ ਕੁਝ ਤੇਰੇ ਕੋਲ ਹੀ ਹੈ।
ਜੀ ਜੀ ਜੀ।
ਲਿਮਿਟ ਹੈ ਮੇਰੀ, ਬਟ ਦਵਾਈ ਬਹੁਤ ਅੱਛਾ ਜ਼ਬਰਦਸਤ ਕੰਮ ਕਰਦੀ ਹੈ।
ਠੀਕ ਹੈ।
ਦੂਜੀ ਸੰਧੀ ਸੇਤੂ ਹੈ ਜਿਹੜੀ ਗੋਡਿਆਂ ਦੀ ਗਰੀਸ ਬਣਾਉਣ ਦੀ ਮੁੜ ਕੇ, ਉਹ ਗੋਡਿਆਂ ਦੇ ਦਰਦ ਜਿੱਦਾਂ ਦੇ ਮਰਜ਼ੀ ਹੋਣ, ਜਿਹੜਾ ਠੀਕ ਹੋਣ ਵਾਲਾ ਉਹਨੂੰ ਠੀਕ ਕਰੇ ਲੈਂਦੀ ਹੈ।
ਠੀਕ ਹੈ ਜੀ। ਠੀਕ ਹੈ।
ਅਤੇ ਲੀਵਰ ਦੀ ਬਣਾਈ ਸੀਗੀ ਕਿਉਂਕਿ ਉਸ ਫੈਟੀ ਲੀਵਰ ਦੇ ਬਹੁਤ ਕੇਸ ਵੱਧ ਗਏ ਵੇ, ਉਹਦੇ ਬਹੁਤ ਅੱਛੇ ਰਿਜ਼ਲਟ ਆ ਰਹੇ ਨੇ।
ਠੀਕ ਹੈ।
ਫਿਰ ਇੱਕ ਖਾਲੀ ਗੋਲੀ ਹੈਗੀ ਜਿਹੜੀ ਬੰਦਿਆਂ ਵਾਸਤੇ ਹੈ, ਉਹ ਕਾਮ ਸੇਤੂ ਹੈ, ਉਹ ਤਾਕਤ ਵੀ ਦਿੰਦੀ ਹੈ ਅਤੇ ਐਂਟੀ ਹੈਂਗਓਵਰ ਵੀ ਹੈ, ਕਿਉਂਕਿ ਪੰਜਾਬੀ ਹੈ, ਸਾਨੂੰ ਤਾਂ ਦੋ ਪੈਗ ਲਾਏ ਬਿਨਾਂ ਰਾਤ ਨੂੰ ਦਿਨ ਹੀ ਨਹੀਂ ਚੜ੍ਹਦਾ, ਸਵੇਰ ਨੂੰ ਵੀ ਹਾਂ ਦਿਨ ਨਿਕਲਣਾ ਕਿ ਨਹੀਂ ਨਿਕਲਣਾ ਜੇ ਨਾ ਪੀਤੀ।
ਠੀਕ ਹੈ।
ਇਹ ਉਹਨੂੰ ਕੰਟਰੋਲ ਕਰਾਉਣ ਦੀ, ਲੋਕ ਸ਼ਰਾਬ ਪੀਣਾ ਛੱਡ ਜਾਂਦੇ ਹੈ ਜੇ ਇਹਨੂੰ ਖਾਂਦੇ ਹੈ ਨਾ, ਤਾਂ ਮੈਂ ਯਕੀਨ ਨਾਲ ਕਹਿੰਦਾ ਕਿ ਘਰਾਂ ਦੀ ਸੁੱਖ ਸ਼ਾਂਤੀ ਇੱਕ ਵੱਖਰੀ ਹੁੰਦੀ ਹੈ।
ਅੱਛਾ ਜੀ।
ਬੰਦਾ ਸਵੇਰੇ ਸਭ ਤੋਂ ਪਹਿਲਾਂ ਉੱਠਿਆ ਵਾ ਹੁੰਦਾ, ਜੇ ਤੇ ਸਵੇਰ ਨੂੰ ਉੱਠ ਨਹੀਂ ਸੀ ਹੁੰਦਾ।
ਕਿਆ
ਮੈंने ਯਕੀਨ ਨਾਲ ਕਹਿੰਦਾ ਕਾਮ ਸੇਤੂ ਬੰਦਿਆਂ ਵਾਸਤੇ ਹੈ, ਦਿਮਾਗ ਦੀ ਦਵਾਈ ਹੈ, ਕਿਤੇ ਬਹਿਲੇ ਬਹਿਲੇ ਕਰਾਉਣ ਦੀ ਹੈ।
ਕਿਆ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਸੋ ਅੱਛਾ, ਸਾਨੂੰ ਇਹ ਵੀ ਦੱਸ ਦਿਓ, ਅਗਰ ਕਿਸੇ ਨੇ ਤੁਹਾਡੇ ਨਾਲ ਕੰਸਲਟ ਕਰਨਾ ਹੈ, ਕੰਸਲਟ ਕਿਵੇਂ ਕਰ ਸਕਦੇ?
ਸਰ ਉਹ ਨੰਬਰ ਸਾਡੇ ਸਕਰੀਨ 'ਤੇ ਚੱਲਦੇ ਹੁੰਦੇ ਅਤੇ ਬੇਨਤੀ ਹੈਗੀ ਕਿ ਸਿਰਫ ਹਾਰਟ ਦੇ ਹੀ ਮਰੀਜ਼ ਆਇਆ ਕਰੋ।
ਠੀਕ ਹੈ। ਹੂੰ ਹਾਰਟ ਦੇ ਇਹ ਵੀ ਦੱਸ ਦਿਓ ਵੀ ਕਿਹੜੇ ਮਰੀਜ਼ ਹਾਰਟ ਦੇ, ਹੁਣ ਇਹ ਵੀ ਦੱਸ ਦਿਓ
ਉਹਨੇ ਉਹਦੀ ਰਿਕਾਰਡਿੰਗ ਸੁਣੇ ਲਿਆ ਹੋਣਾ ਕਿ ਜਦੋਂ ਤੁਹਾਨੂੰ ਮੈਡੀਕਲ ਸਾਇੰਸ ਜਵਾਬ ਦਿੰਦੀ ਹੈ ਜਾਂ ਤੁਸੀਂ ਨਹੀਂ ਸੈਟਿਸਫਾਈਡ ਹੈਗੇ ਹੈ, ਉਦੋਂ ਆਇਆ ਕਰੋ। ਜੇ ਕਿਸੇ ਦਾ ਇਲਾਜ ਹੁੰਦਾ ਕਿ ਕੱਲ੍ਹ ਨੂੰ ਆ ਕੇ ਮੈਨੂੰ ਕਹੋ ਵੀ ਮੈਂ ਕਿਹੜਾ ਵੱਖਰਾ ਹੀ ਹਾਂ, ਆਪਣਾ ਜਿੱਥੇ ਮਰਜ਼ੀ ਭਾਈ ਇਲਾਜ ਕਰਵਾ ਕੇ ਫਿਰ ਕਿਸੇ ਨੂੰ ਯਕੀਨ ਹੋਵੇ ਤਾਂ ਆਇਓ। ਮੈਂ ਇੱਦਾਂ ਦੇ ਕਿਸੇ ਨੂੰ ਸੱਦਾ ਨਹੀਂ ਦਿੰਦਾ ਹੈਗਾ, ਮੈਂ ਆਪਣਾ ਕੰਮ ਤਸੱਲੀ ਨਾਲ ਕਰਨਾ।
ਜੀ।
ਮੇਰੇ ਕੋਲ ਪੈਸੇ ਲੱਗਦੇ, ਇਹ ਵੀ ਕਲੀਅਰ ਕਰਦਾ ਮੈਂ, ਮੈਂ ਫ੍ਰੀ ਨਹੀਂ ਕਰਦਾ।
ਠੀਕ ਹੈ।
ਮੈਂ ਤਾਂ ਪੈਸੇ ਟੈਲੀਫੋਨ 'ਤੇ ਦੱਸਦਾ, ਮੇਰੇ ਕੋਲ ਪੈਸੇ ਲੱਗਦੇ, ਮੇਰੀ ਪਰਚੇਜਿੰਗ ਮਹਿੰਗੀ ਹੈ ਅਤੇ ਮੈਂ ਪੈਸੇ ਲੈਂਦਾ।
ਠੀਕ ਜੀ ਜੀ। ਤੇ ਇਹ ਥਾਂ ਕਿਹੜੀ ਹੈਗੀ ਜੀ, ਕਿਸ ਥਾਂ ਬੈਠੇ?
ਚੰਡੀਗੜ੍ਹ ਅਠਾਈ ਸੈਕਟਰ ਸੱਤ ਨੰਬਰ ਕੋਠੀ ਹੈ, ਨਾਨਕਸਰ ਗੁਰਦੁਆਰਾ ਸੱਤ ਤੋਂ ਦੋ ਸੌ ਮੀਟਰ ਅੱਗੇ ਹੈ ਅਤੇ ਸਾਹਮਣੇ ਇੱਕ ਪਾਲ ਢਾਬਾ ਪੈਂਦਾ, ਮਸ਼ਹੂਰ ਹੈ ਕਿ ਹੁਣ ਤਾਂ ਸਾਡੇ ਨਾਮ ਬਥੇਰਾ ਚੱਲਦਾ, ਸਾਡੇ ਨਾਂ ਪਾ ਲਿਓ।
ਠੀਕ ਹੈ।
ਸਤਿਗੁਰ ਦੀ ਕਿਰਪਾ ਕਿ ਕੋਈ ਵੀ ਡਾਕਟਰ ਖਟਾਣਾ ਪਾ ਕੇ ਆ ਸਕਦਾ ਅਤੇ ਨੋ ਪ੍ਰੋਬਲਮ, ਸਤਿਗੁਰ ਦੀ ਕਿਰਪਾ ਹੈ।
ਠੀਕ ਹੈ। ਜੀ ਜੀ
ਬਹੁਤ ਬਾਬੇ ਨਾਨਕ ਨੇ ਰੱਜ ਕੇ ਮਿਹਰ ਕੀਤੀ ਵੀ ਹੈ, ਸ਼ੁਕਰਾਨਾ ਕੋਟਨ ਕੋਟਨ ਕਿ ਸਤਿਗੁਰ ਇੱਕ ਜ਼ਿੰਦਗੀ 'ਚ ਇੰਨੀ ਵੀ ਤੇਰੀ ਕਿਰਪਾ ਹੋ ਜਾਵੇ, ਕਦੇ ਸੋਚਿਆ ਨਹੀਂ ਹੈ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਇੱਕ ਬਾਪੂ ਜੀ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਥੋੜ੍ਹੀ ਜਾਂਦੇ ਜਾਂਦੇ ਗੱਲਬਾਤ ਕਰਵਾਉਂਦੇ ਹਾਂ, ਕੀ ਦਿੱਕਤ ਕੀ ਪਰੇਸ਼ਾਨੀ ਉਹ ਲੈ ਕੇ ਆਏ ਸੀ ਤੇ ਹੁਣ ਉਹਨਾਂ ਨੂੰ ਕਿੰਨਾ ਕੁ ਇਸ ਥਾਂ ਤੋਂ ਆਰਾਮ ਮਿਲਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਸਰ।
ਅੱਛਾ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਮੈਂ ਗੌਰਮੈਂਟ ਮੈਂ ਮੋਹਾਲੀ ਤੋਂ ਆਇਆ ਜੀ, ਗੌਰਮੈਂਟ ਆਫੀਸਰ ਰਿਟਾਇਰ ਹੋਇਆ।
ਅੱਛਾ ਜੀ।
ਮੈਂ ਡਾਕਟਰ ਸਾਹਿਬ ਕੋਲ ਆਇਆ ਸੀ ਤਕਰੀਬਨ ਡੇਢ ਕੁ ਮਹੀਨਾ ਪਹਿਲਾਂ।
ਅੱਛਾ ਜੀ।
ਮੈਨੂੰ ਡਾਕਟਰ ਨੇ ਦੱਸਿਆ ਸੀ ਐਲੋਪੈਥੀ ਵੀ ਥੋੜ੍ਹੀ ਥੋੜ੍ਹੀ ਜਿਹੀ ਬਲੋਕੇਜ ਹੈ, ਸਿਟੀ ਐਂਜੀਓਗ੍ਰਾਫੀ ਕਰਾਈ ਸੀ।
ਠੀਕ ਹੈ।
ਮੈਂ ਉਹਨਾਂ ਦੀ ਦਵਾਈ ਵੀ ਸ਼ੁਰੂ ਕੀਤੀ ਸੀ, ਪਰ ਮੈਨੂੰ ਡਾਕਟਰ ਸਾਹਿਬ ਬਾਰੇ ਪਤਾ ਲੱਗਿਆ, ਮੈਨੂੰ ਕਿਸੇ ਨੇ ਸੱਜਣ ਦੱਸਿਆ, ਮੈਂ ਇਹਨਾਂ ਦੀ ਸੋਸ਼ਲ ਤੇ ਮੀਡੀਅਮ 'ਤੇ ਵੀ ਦੇਖਿਆ, ਮੈਂ ਇਹਨਾਂ ਕੋਲ ਅਪਰੋਚ ਕੀਤੀ, ਮੈਂ ਇਹਨਾਂ ਕੋਲ ਆਇਆ।
ਠੀਕ ਹੈ।
ਹੁਣ ਤਕਰੀਬਨ ਇਹਨਾਂ ਦੀ ਮੈਂ ਡੇਢ ਮਹੀਨਾ ਦਵਾਈ ਖਾਧੀ ਹੈ।
ਠੀਕ ਹੈ ਜੀ।
ਓਨੈਸਟਲੀ ਸਪੀਕਿੰਗ ਕਿ ਮੈਨੂੰ ਉਸ ਦਵਾਈ ਨਾਲ ਬਹੁਤ ਫਾਇਦਾ ਹੋਇਆ।
ਕੀ ਕੀ ਸਭ ਤੋਂ ਵੱਡਾ ਫਾਇਦਾ ਕੀ ਹੋਇਆ?
ਮਤਲਬ ਮੈਨੂੰ ਇਹ ਸੀ ਕਿ ਜਿਸ ਤਰ੍ਹਾਂ ਮੈਨੂੰ ਸਾਹ ਚੜ੍ਹ ਜਾਂਦਾ ਸੀ, ਹੁਣ ਮੈਨੂੰ ਕੋਈ ਸਾਹ ਨਹੀਂ ਚੜ੍ਹਦਾ। ਸੈਰ ਕਰਦਾ ਮੈਂ ਤਕਰੀਬਨ ਇੱਕ ਘੰਟਾ ਸਵਾ ਘੰਟਾ ਰੋਜ਼ ਸੈਰ ਕਰਦਾ, ਮੈਨੂੰ ਕੋਈ ਸਾਹ ਨਹੀਂ ਚੜ੍ਹਦਾ।
ਤੇ ਪਹਿਲਾਂ ਜੀ?
ਪਹਿਲਾਂ ਮੈਨੂੰ ਤਕਰੀਬਨ ਪੰਜ ਸੌ ਮੀਟਰ ਤੁਰਦਾ ਸੀ, ਮੈਨੂੰ ਸਾਹ ਚੜ੍ਹਨ ਲੱਗ ਜਾਂਦਾ ਸੀ।
ਮਤਲਬ ਪੰਜ ਸੌ ਮੀਟਰ ਤੁਰਨ ਦੇ?
ਹਾਂ, ਪੰਜ ਸੌ ਮੀਟਰ ਤੁਰਨ 'ਤੇ ਹੀ ਸਾਹ ਚੜ੍ਹ ਜਾਂਦਾ ਸੀ ਅਤੇ ਹੁਣ ਮੈਨੂੰ ਸਾਹ ਕੋਈ ਨਹੀਂ ਚੜ੍ਹਦਾ, ਕੋਈ ਘਬਰਾਹਟ ਨਹੀਂ ਹੁੰਦੀ, ਕੋਈ ਪਲਪੀਟੇਸ਼ਨ ਨਹੀਂ ਹੁੰਦੀ।
ਅੱਛਾ,
ਸਟੈਪ ਕਰਦਾ, ਸਟੈਪਿੰਗ 'ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ।
ਮਤਲਬ ਹੁਣ ਤੁਸੀਂ ਦੱਬ ਕੇ ਐਕਸਰਸਾਈਜ਼ ਕਰਦੇ ਹੋ?
ਮੈਂ ਨੋਰਮਲੀ ਪਹਿਲਾਂ ਵੀ ਕਰਦਾ ਸੀ ਜੀ, ਪਹਿਲਾਂ ਜਦੋਂ ਮੈਨੂੰ ਪ੍ਰੋਬਲਮ ਸ਼ੁਰੂ ਹੋਈ ਫਿਰ ਮੈਂ ਬੰਦ ਕਰਤੀ ਸੀ।
ਠੀਕ ਹੈ।
ਹੁਣ ਫਿਰ ਮੈਂ ਉਹੀ ਰੂਟੀਨ ਜੋ ਮੇਰਾ ਸੀਗਾ ਪਹਿਲਾਂ ਉੱਦਾਂ ਆ ਗਿਆ ਜੀ।
ਠੀਕ ਹੈ।
ਮੇਰੇ ਖਿਆਲ ਜੋ ਮਾੜਾ ਮੋਟੀ ਪ੍ਰੋਬਲਮ ਰਹਿੰਦੀ ਆ ਉਹ ਵੀ ਕਿਰਪਾ ਗੁਰੂ ਦੀ ਕਿਰਪਾ ਹੋਣੀ ਆ, ਪਲੱਸ ਇਹ ਡਾਕਟਰ ਸਾਹਿਬ ਦੀ ਆਪਣੀ ਜਿਹੜੀ ਹੈ ਇਹਨਾਂ ਦੀ ਦਵਾਈ ਬਹੁਤ ਵਧੀਆ। ਮੈਂ ਤਾਂ I will recommend personally speaking, ਮਤਲਬ ਆਈ ਐਮ ਨਾਟ ਕਿ ਵੀ ਹਾਂ ਮੈਂ ਕੋਈ ਇਹਨਾਂ ਨੂੰ ਉਹ ਕਰ ਰਿਹਾ, ਕੋਈ ਫਲਟਰਿੰਗ ਕਰ ਰਿਹਾ ਜਾਂ ਉਹ ਕਰ ਰਿਹਾ, ਬਟ ਓਨੈਸਟਲੀ ਸਪੀਕਿੰਗ ਕਿ ਬਹੁਤ ਵਧੀਆ ਇਹਨਾਂ ਦੀ ਮੈਡੀਸਨ ਹੈ ਅਤੇ ਵਾਕਈ ਕੋਈ ਨਾ ਕੋਈ ਇਸ ਦਵਾਈ 'ਚ ਕਰਾਮਾਤ ਹੈ।
ਠੀਕ ਹੈ। ਠੀਕ ਹੈ। ਅੱਛਾ, ਡਰਾਉਂਦੇ ਤਾਂ ਨਹੀਂ ਹੈਗੇ?
ਨਹੀਂ, ਕੋਈ ਡਰਾਉਣ ਵਾਲੀ ਕੋਈ ਗੱਲ ਨਹੀਂ ਜੀ, ਕੋਈ ਕੋਈ ਨਹੀਂ, ਕੋਈ ਡਰਾਉਣ ਵਾਲਾ ਇਹਨਾਂ ਨੇ ਕੰਮ ਹੀ ਨਹੀਂ ਮੈਨੂੰ ਕਦੀ ਕੀਤਾ ਜੀ।
ਦਿਲ ਵਾਲੇ ਜ਼ਿਆਦਾਤਰ ਡਰਾ ਦਿੰਦੇ ਨੇ।
ਮੈਨੂੰ ਤਾਂ ਨਾਰਮਲੀ ਇਹਨਾਂ ਨੇ ਬਿਲਕੁਲ ਇਹ ਕਿਹਾ ਜੀ ਕੋਈ ਚਿੰਤਾ ਨਾ ਕਰੋ, ਤੁਸੀਂ ਇਹ ਦਵਾਈ ਲਓ ਅਤੇ ਤੁਸੀਂ ਦਵਾਈ ਨਾਲ ਠੀਕ ਹੋਵੋਗੇ, ਔਰ ਦਵਾਈ ਨਾਲ ਮੈਂ ਠੀਕ ਵੀ ਹੋਇਆ ਜੀ।
ਅੱਛਾ। ਹੂੰ ਜੀ,
ਕੋਈ ਇੰਨਾ ਰੀਜਨੇਬਲ ਚਾਰਜਿਸ ਹੈ ਜੀ, ਇਹ ਜਿਹੀ ਵੀ ਗੱਲ ਨਹੀਂ ਕਿ ਵੀ ਚਾਰਜਿਸ ਬਹੁਤ ਐਗਜ਼ੋਰਬੀਟੈਂਟ ਹੈ।
ਠੀਕ ਹੈ।
ਅਤੇ
ਤੇ ਕਿੰਨਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਜਦੋਂ ਤੁਸੀਂ ਇੱਥੋਂ ਨੁਸਖਾ ਫਾਰਮੂਲਾ ਇਹਨਾਂ ਦਾ ਤੁਸੀਂ ਕਹਿ ਰਹੇ ਵੀ ਉਹ ਬੜਾ ਜ਼ਬਰਦਸਤ ਨੁਸਖਾ ਫਾਰਮੂਲਾ ਸੀ ਜਿਹੜਾ ਤੁਸੀਂ ਲੈਣਾ ਸ਼ੁਰੂ?
ਤਕਰੀਬਨ ਤਕਰੀਬਨ ਇੱਕ ਹਫ਼ਤੇ ਬਾਅਦ ਮੈਨੂੰ ਸਿੰਪਟਮ ਆਉਣੇ ਸ਼ੁਰੂ ਹੋ ਗਏ ਸੀ ਕਿ ਮੈਨੂੰ ਲੱਗਿਆ ਸੀ ਵੀ ਮੈਂ ਠੀਕ ਹੋ ਰਿਹਾ।
ਅੱਛਾ, ਮਤਲਬ ਸਾਹ ਚੜ੍ਹਨਾ ਤੁਹਾਨੂੰ ਘਟ ਗਿਆ ਸੀ ਜਾਂ ਬੰਦ ਹੀ ਹੋ ਗਿਆ?
ਇੱਕ ਹਫ਼ਤੇ ਦੇ ਵਿੱਚ ਹੀ ਮੈਨੂੰ ਕਾਫੀ ਰਿਜ਼ਲਟ ਵਧੀਆ। ਤਕਰੀਬਨ ਤਕਰੀਬਨ ਇੱਕ ਹਫ਼ਤੇ ਦਸ ਦਿਨ ਬਾਅਦ ਬੰਦ ਹੀ ਹੋ ਗਿਆ ਸੀ ਸਾਹ ਚੜ੍ਹਨਾ ਜੀ ਮੈਨੂੰ। ਹਾਂ, ਸਭ ਤੋਂ ਵੱਡਾ ਐਡਵਾਂਟੇਜ ਮੈਨੂੰ ਉੱਥੇ ਹੋਇਆ, ਉਦੋਂ ਹੀ ਮੇਰਾ ਹੌਸਲਾ ਬਣਿਆ ਕਿ ਜੀ ਵਾਕਈ ਇਹ ਦਵਾਈ 'ਚ ਕੋਈ ਨਾ ਕੋਈ ਅਸਰ ਹੈ, ਤਾਂ ਹੀ ਤਾਂ ਹੀ ਉਹ ਦਵਾਈ ਲਈ ਜੀ।
ਅੱਛਾ ਜੀ ਜੀ ਜੀ।
ਹਾਂ, ਹੁਣ
ਤੁਹਾਨੂੰ ਇੱਕ ਤਾਂ ਤੁਸੀਂ ਵੀਡੀਓ ਦੇਖੀ, ਦੂਸਰਾ ਤੁਹਾਨੂੰ ਕਿਹਦੇ ਕੋਲੋਂ ਪਤਾ ਲੱਗਿਆ ਸੀ?
ਮੈਨੂੰ ਕੋਈ ਸੱਜਣ ਸੀ ਮੇਰੇ ਜੀ, ਦੋਸਤ ਮਿੱਤਰ jalandhar ਦੇ ਵਿੱਚ, ਉਹਨਾਂ ਨੇ ਕਿਹਾ ਵੀ ਤੁਹਾਡੇ ਉੱਥੇ ਡਾਕਟਰ ਬਹੁਤ ਵਧੀਆ ਹੈਗੇ, ਤੁਸੀਂ ਐਵੇਂ ਕਿਉਂ ਐਲੋਪੈਥੀ 'ਚ ਭੱਜੇ ਫਿਰਦੇ ਹੋ, ਤੁਸੀਂ ਉਹਨਾਂ ਕੋਲ ਜਾਓ।
ਅੱਛਾ, ਉਹਨਾਂ ਨੇ ਇਹਨਾਂ ਕੋਲ ਟ੍ਰੀਟਮੈਂਟ ਕਰਾਇਆ ਸੀ?
ਉਹਨਾਂ ਕੋਲ ਟ੍ਰੀਟਮੈਂਟ ਵੀ ਕਰਾਇਆ ਹੋਣਾ ਜੀ, ਜਾਂ ਉਹਨਾਂ ਨੂੰ ਰੈਫਰੈਂਸ ਪਤਾ ਹੋਣਾ ਜੀ, ਪਰ ਉਹਨਾਂ ਨੇ ਕਿਹਾ ਵੀ ਤੁਸੀਂ ਉੱਥੇ ਜਾਓ ਜੇ ਠੀਕ ਹੋ ਜਾਓਗੇ, ਬਿਲਕੁਲ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ।
ਓਕੇ, ਠੀਕ ਹੈ। ਤੇ ਡਾਕਟਰ ਨੇ ਤੁਹਾਨੂੰ ਕਿਹਾ ਸੀ ਬਲੋਕਿੰਗ ਦੇਖ ਕੇ ਵੀ ਕੋਈ ਸਟੰਟ ਪਵਾ ਲਓ, ਕੁਝ ਆਪਰੇਸ਼ਨ ਕਰਾ ਲਓ?
ਸਟੰਟ ਬਾਰੇ ਡਾਕਟਰ ਨੈਚੁਰਲੀ ਉਹਨਾਂ ਦਾ ਤਾਂ ਇੱਕ ਥਿਊਰੀ ਇਹੀ ਹੈ ਜੀ ਵੀ ਸਟੰਟ ਪਾਓ।
ਅੱਛਾ,
ਉਹਨਾਂ ਦਾ ਬੇਸਿਕਲੀ ਐਲੋਪੈਥੀ ਦੇ ਵਿੱਚ ਹੈ ਹੀ ਉਹਨਾਂ ਕੋਲ ਇਹੀ ਚੀਜ਼ ਵੀ।
ਤੁਹਾਨੂੰ ਵੀ ਕਹਿਤਾ ਸੀ?
ਹਾਂ, ਉਹ ਕਹਿੰਦੇ ਇੰਟਰਵੈਂਸ਼ਨ ਆਪਾਂ ਕਰ ਲੈਂਦੇ ਆ ਜੀ। ਮੈਂ ਜੀ ਇੰਟਰਵੈਂਸ਼ਨ ਮੈਂ ਕਰਾਉਣੀ ਨਹੀਂ ਅਜੇ, ਮੇਰੇ ਕੋਲ ਮਨ ਨਹੀਂ ਮੰਨਦਾ। ਫਿਰ ਉਹ ਕਹਿੰਦੇ ਠੀਕ ਹੈ ਜੀ, you continue on the medicine, ਫਿਰ ਉਸ ਤੋਂ ਬਾਅਦ ਦੇਖ ਲਾਂਗੇ।
ਅੱਛਾ,
ਫਿਰ now I stop going to there.
ਠੀਕ ਹੈ,
ਮੈਂ ਉਹਨਾਂ ਦੀ ਮੈਡੀਸਨ ਜਿਹੜੀ ਮਾੜਾ ਮੋਟੀ ਲੈਣਾ ਜੀ, ਉਹ ਵੀ ਡਾਕਟਰ ਸਾਹਿਬ ਨੇ ਮੈਨੂੰ ਰਿਕਮੈਂਡ ਕੀਤੀ ਹੈ ਵੀ ਤੁਸੀਂ ਅਲਟਰਨੇਟਿਵ ਕਰ ਦਿਓ, ਹੌਲੀ ਹੌਲੀ ਬੰਦ ਕਰ ਦਿਓ, ਤਾਂ ਮੈਨੂੰ ਲੱਗਦਾ ਉਹ ਵੀ ਬੰਦ ਹੋ ਜਾਊਗੀ ਜੀ।
ਠੀਕ ਜੀ,
ਹਾਂ, ਬਾਕੀ ਲਾਈਫ ਸਟਾਈਲ ਜ਼ਰੂਰ ਬੰਦੇ ਨੂੰ ਚੇਂਜ ਕਰਨਾ ਪੈਂਦਾ ਜੀ। ਜੇ ਆਪਾਂ ਕਹੀਏ ਜੀ ਹੁਣ ਸਾਰੀ ਉਮਰ ਹੀ ਆਪਾਂ ਐਂ ਬਿਨਾਂ ਮਤਲਬ ਤੇ ਅੰਟ ਸੰਟ ਖਾਈ ਜਾਈਏ, ਉਹਦੇ 'ਚ ਤਾਂ ਫਿਰ ਨੋਬਡੀ can help.
ਠੀਕ ਹੈ, ਹੂੰ ਹੂੰ ਠੀਕ ਹੈ,
ਬਾਕੀ ਤੁਸੀਂ ਆਪਣਾ ਪਰਹੇਜ਼ ਕਰੋ, ਜੋ ਨਾਰਮਲ ਰੂਟੀਨ ਹੈ ਉਹ ਮੈਂ ਖਾਂਦਾ ਜੀ, ਕੋਈ ਐਸੀ ਗੱਲ ਵੀ ਨਹੀਂ ਕੋਈ ਮੈਂ ਸਪੈਸ਼ਲ ਪ੍ਰੀਕਾਸ਼ਨ ਲੈਣਾ।
ਠੀਕ ਹੈ, ਠੀਕ ਹੈ
ਬਾਕੀ ਮੈਂ definitely am very thankful to God, thankful to doctor Sahib.
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ।
Thank you so much. ਸਤਿ ਸ਼੍ਰੀ ਅਕਾਲ।
ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ, ਸਾਡੇ ਬਾਪੂ ਜੀ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਇੰਟਰਵੈਂਸ਼ਨ ਯਾਨੀ ਕਿ ਸਟੰਟ ਪਾਉਣ ਵਾਲੇ ਪਾਸੇ ਨੂੰ ਸੋਚ ਲਓ, ਤੁਰ ਪਓ, ਤਾਂ ਕਿਤੇ ਜਾ ਕੇ ਤੁਹਾਡਾ ਜਿਹੜਾ ਸਰੀਰ ਹੈਗਾ ਉਹ ਸੈੱਟ ਹੋਏਗਾ। ਪਰ ਇਹਨਾਂ ਨੇ ਐਲੋਪੈਥੀ ਦੀ ਥਾਂ ਤੇ, ਆਪਰੇਸ਼ਨ ਦੀ ਥਾਂ ਤੇ ਜਿਹੜਾ ਰਾਹ ਚੁਣਿਆ ਉਹ ਡਾਕਟਰ ਖਟਾਣਾ ਜੀ ਵਾਲਾ ਚੁਣਿਆ ਔਰ ਹੁਣ ਉਹਨਾਂ ਦਾ ਕਹਿਣਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਜਿਹੜਾ ਉਹਨਾਂ ਨੂੰ ਕਾਫੀ ਜ਼ਿਆਦਾ ਫਰਕ ਹੈ ਜਿਹੜਾ ਉਹ ਨਜ਼ਰ ਆਉਣਾ ਸ਼ੁਰੂ ਹੋ ਗਿਆ ਸੀ ਤੇ ਹੁਣ ਉਹ ਮੁਕੰਮਲ ਤੌਰ ਤੇ ਠੀਕ ਨੇ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਬਹੁਤਾ ਜ਼ਿਆਦਾ ਪਰਹੇਜ਼ ਵੀ ਡਾਕਟਰ ਸਾਹਿਬ ਨੇ ਉਹਨਾਂ ਨੂੰ ਨਹੀਂ ਦੱਸਿਆ। ਜਿਹੜੀ ਰੂਟੀਨ 'ਚ ਲਾਈਫ ਉਹਨਾਂ ਦੀ ਚੱਲਦੀ ਸੀ ਉਸੇ ਤਰੀਕੇ ਨਾਲ ਉਹ ਅੱਗੇ ਵਧ ਰਹੇ ਨੇ। ਸੋ ਉਮੀਦ ਕਰਦਾ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਖਟਾਣਾ ਸਾਹਿਬ ਦਾ। ਔਰ ਡਾਕਟਰ ਖਟਾਣਾ ਸਾਹਿਬ ਦੀ ਇੱਕ ਹੋਰ ਬੜੀ ਖਾਸੀਅਤ ਇਹ ਹੈ ਕਿ ਉਹ ਆਪਣਾ ਫੋਨ ਖੁਦ ਸੁਣਦੇ ਨੇ ਔਰ ਅਗਰ ਤੁਹਾਡੇ ਕਿਸੇ ਮਨ ਦੇ ਵਿੱਚ ਕੋਈ ਆਪਣੀ ਬਿਮਾਰੀ ਪ੍ਰਤੀ, ਆਪਣੇ ਹਾਰਟ ਪ੍ਰਤੀ ਕੋਈ ਦਿੱਕਤ ਪਰੇਸ਼ਾਨੀ, ਕੋਈ ਸਵਾਲ ਪੈਦਾ ਹੁੰਦਾ ਤਾਂ ਤੁਸੀਂ ਸਿੱਧਾ ਕੰਸਲਟ ਇਹਨਾਂ ਨਾਲ ਕਰਕੇ ਜਿਹੜਾ ਕਰਕੇ ਅਪਾਇੰਟਮੈਂਟ ਲੈ ਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਧੰਨਵਾਦ।